ਦੱਸਿਓ ਆਪਣੇ ਬੱਚਿਆਂ ਨੂੰ, ਉਹ ਸਾਰੀ ਕੌਮ ਨੂੰ ਤਾਰ ਗਏ। ਕਿਵੇਂ ਛੋਟੇ ਛੋਟੇ ਬੱਚੇ ਹਾਏ ਬਣ ਵੱਡੇ ਨੇ ਕਿਰਦਾਰ ਗਏ। ਉਹਦੀ ਡੈਥ ਹੋ ਗਈ ਤੇ ਉਹਦਾ ਮੈਂ ਨਾਮ ਵੀ ਆਪਣੇ ਲਿਖਵਾਇਆ, ਆਪਣਾ ਵਰਿੰਦਰ ਸੀ ਜੀ ਨਾਮ ਉਹਦਾ।
ਓ ਸੌਰੀ। ਓਕੇ ਵੀਰੇ।
ਤੇ ਉਹ ਵੀ ਮੇਰੇ ਨਾਲ ਡਿਊਟੀ ਕਰਦਾ ਸੀ ਤੇ ਉਹਦੇ ਨਾਲ ਮੇਰਾ ਇੰਨਾ ਪਿਆਰ ਸੀ ਮਤਲਬ। ਪੈੜ ਉਹਦੀ ਹੁਣ ਕਿਹੜਾ ਚੱਲਦਾ, ਖੌਰੇ ਕਿਹੜੇ ਹਾਲ ਚ ਹੋਣੀ, ਸੋਚ ਕੇ ਹਾਲ ਠੀਕ ਨਹੀਂ ਕੱਲ ਦਾ। ਉਹਨਾਂ ਨੇ ਪੰਜਾਬ ਸ਼ਿੰਗਾਰ ਮਤਲਬ ਆਪਣਾ ਸਪੈਸ਼ਲ ਮੇਰੇ ਲਈ ਉਹਨਾਂ ਨੇ ਬਾਹਰ ਕੱਢਿਆ ਘੋੜਾ।
ਘੋੜਾ।
ਉਹਨਾਂ ਨੇ ਸਪੈਸ਼ਲ, ਨਹੀਂ ਉਹ ਛੇਤੀ ਦਿਖਾਉਂਦੇ ਨਹੀਂ ਕਿਸੇ ਨੂੰ, ਤੇ ਉਹਨਾਂ ਨੇ ਸਪੈਸ਼ਲ ਬਾਹਰ ਕੱਢਿਆ ਘੋੜਾ ਤੇ ਉਹ ਕੱਢ ਕੇ ਤੇ ਉੱਥੇ ਉਹਨਾਂ ਨੇ ਮਤਲਬ ਉਹਦੇ ਖੜ੍ਹ ਕੇ ਮੈਨੂੰ ਕਹਿੰਦੇ ਵੀ ਸਭ ਤੇ ਘੱਟੋ ਘੱਟ ਪੰਜਾਹ ਸੱਠ ਬੰਦੇ ਮਤਲਬ ਪਹਿਲੇ ਵੇਟਿੰਗ 'ਤੇ ਬੈਠੇ ਸੀ ਬਾਬਾ ਜੀ ਨੂੰ ਮਿਲਣ ਲਈ।
ਹੂੰ।
ਬਾਬਾ ਜੀ ਨੇ ਸਾਰਿਆਂ ਤੋਂ ਪਹਿਲਾਂ ਮੈਨੂੰ ਟਾਈਮ ਦਿੱਤਾ ਤੇ ਮਤਲਬ ਉਹਨਾਂ ਨੇ ਬਹੁਤ ਹੀ ਬਹੁਤ ਵਧੀਆ ਤਰੀਕੇ ਨਾਲ ਉਹ ਕਰਿਆ ਤੇ ਆਪਣੇ ਪੇਜ 'ਤੇ ਵੀ ਕਲੈਬ ਕੀਤੀ।
ਜੇ ਬੰਦੇ 'ਚ ਟੈਲੈਂਟ ਹੋਵੇ ਫਿਰ ਜਿੰਨੀਆਂ ਮਰਜ਼ੀ ਰੁਕਾਵਟਾਂ ਆ ਜਾਣ, ਬੰਦਾ ਸਕਸੈਸ ਤਾਂ ਮਿਲਦੀ ਓ ਮਿਲਦੀ।
ਹਾਂਜੀ, ਆਪਾਂ ਦੇਖੋ ਆਪਾਂ ਤਾਂ ਇੱਕ ਸਹੁੰ ਹੀ ਖਾਧੀ ਹੋਈ ਆ ਵੀ ਹੁਣ ਤਾਂ ਜਿਹੜਾ ਕੁਛ ਹੈਗਾ ਕਰਨਾ ਹੀ ਕਰਨਾ, ਵੀ ਚਾਹੇ ਕੁੱਲੀ 'ਚ ਕੱਖ ਨਾ ਰਹੇ, ਪਰ ਐਂ ਵੀ ਕਰਕੇ ਦਿਖਾਉਣਾ।
ਹੂੰ।
ਦਾਦੀ ਮਹਿੰਦਰ ਕੌਰ ਦੀਆਂ ਹਾਏ ਮੈਨੂੰ ਫੇਰ ਦੁਬਾਰੇ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ Malwa Munch, ਮੈਂ ਤੁਹਾਡਾ ਆਪਣਾ ਹਰਜੀਤ ਤੂਰੀ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਬੰਦਾ ਲਾਈਫ ਵਿੱਚ ਸ਼ੌਂਕ ਪੂਰਾ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ। ਤੇ ਬਾਈ ਅੱਜ ਸਾਡੇ ਨਾਲ ਮੌਜੂਦ ਨੇ। ਇਹ ਬਾਈ ਦਾ ਸ਼ੌਂਕ ਆ ਸਿੰਗਿੰਗ ਦਾ। ਬਾਈ ਦਾ ਸ਼ਡਿਊਲ ਬਿਜ਼ੀ ਹੋਣ ਦੇ ਬਾਵਜੂਦ ਵੀ ਸ਼ੌਂਕ ਪੂਰਾ ਕਰ ਰਹੇ ਨੇ। ਤੇ ਬਾਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਨੇ, ਗੌਰਮੈਂਟ ਜੌਬ ਤੇ ਨੇ, ਉਹ ਰੁਝੇਵਿਆਂ ਦੇ ਬਾਵਜੂਦ ਵੀ ਇਹ ਆਪਣਾ ਇੱਕ ਸਿੰਗਿੰਗ ਦਾ ਸ਼ੌਂਕ ਪੂਰਾ ਕਰ ਰਹੇ ਨੇ। ਸੋ ਮਿਲਾਉਂਦੇ ਹਾਂ ਤੁਹਾਨੂੰ, ਅੱਜ ਸਾਡੇ ਨਾਲ ਮੌਜੂਦ ਨੇ ਬਾਈ ਲੱਕੀ ਸ਼ੇਰਪੁਰੀਆ। ਬਾਈ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਬਾਈ ਠੀਕ ਠਾਕ?
ਹਾਂਜੀ ਹਾਂਜੀ ਵਧੀਆ ਜੀ ਬਾਈ, ਠੀਕ ਠਾਕ ਜੀ।
ਬਾਈ ਸਭਾ ਦੇ ਦਿਨ ਚੱਲਦੇ ਨੇ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਤੇ ਤੁਹਾਡਾ ਲੇਟੈਸਟ ਇੱਕ ਸ਼ਬਦ ਵੀ ਆਇਆ, ਗਾਣਾ ਵੀ ਆਇਆ।
ਹਾਂਜੀ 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 ਹਾਂਜੀ
ਪੋਡਕਾਸਟ ਦੀ ਸ਼ੁਰੂਆਤ ਆਪਾਂ ਉਸੇ ਗਾਣੇ ਤੋਂ ਕਰਾਂਗੇ।
ਹਾਂਜੀ ਹਾਂਜੀ ਠੀਕ ਹੈ ਜੀ। ਹੋ ਗੁਰੂ ਗੋਬਿੰਦ ਦੇ ਲਾਲਾਂ ਦੀ ਕੁਰਬਾਨੀ ਭੁੱਲ ਨਾ ਜਾਇਓ, ਸਿੱਖਾਂ ਦੀ ਅਣਮੁੱਲੀ ਏ ਨਿਸ਼ਾਨੀ ਭੁੱਲ ਨਾ ਜਾਇਓ। ਹਾਂ ਦੱਸਿਓ ਆਪਣੇ ਬੱਚਿਆਂ ਨੂੰ, ਦੱਸਿਓ ਆਪਣੇ ਬੱਚਿਆਂ ਨੂੰ, ਉਹ ਸਾਰੀ ਕੌਮ ਨੂੰ ਤਾਰ ਗਏ। ਕਿਵੇਂ ਛੋਟੇ ਛੋਟੇ ਬੱਚੇ ਹਾਏ ਬਣ ਵੱਡੇ ਨੇ ਕਿਰਦਾਰ ਗਏ। ਕਿਵੇਂ ਛੋਟੇ ਛੋਟੇ ਬੱਚੇ ਹਾਏ ਬਣ ਵੱਡੇ ਨੇ ਕਿਰਦਾਰ ਗਏ ਹੋ।
ਬਹੁਤ ਵਧੀਆ ਬਾਈ।
ਠੀਕ ਹੈ।
ਵੀ ਜਿਵੇਂ ਕਿ ਨਾ ਇੰਟਰੋਡਕਸ਼ਨ ਦੇ ਵਿੱਚ ਮੈਂ ਕਿਹਾ ਹੀ ਆ ਤੇ ਸ਼ੁਰੂਆਤ ਵਿੱਚ ਵੀ ਤੁਹਾਡੀ ਜਿਹੜੀ ਸ਼- ਤੁਸੀਂ ਨਾਲ ਨਾਲ ਜੌਬ ਕਰਦੇ ਹੋ, ਜੌਬ ਤੋਂ ਪਹਿਲਾਂ ਸਿੰਗਿੰਗ ਦਾ ਸਟਰਗਲ ਸਟਾਰਟ ਹੋਇਆ ਜਾਂ ਫਿਰ ਪਹਿਲਾਂ ਸਿੰਗਿੰਗ ਦੇ ਵਿੱਚ ਆਏ, ਉਦੋਂ ਬਾਅਦ ਚ ਜੌਬ ਲੱਗੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਨਾ ਪਹਿਲਾਂ ਜੋਬ ਦੇ ਵਿੱਚ ਆਇਆ ਤੇ ਉਸ ਤੋਂ ਬਾਅਦ ਸਿੰਗਿੰਗ ਦਾ ਜਿਹੜਾ ਦੌਰ ਸਟਾਰਟ ਹੋਇਆ।
ਠੀਕ ਆ ਬਾਈ।
ਹਾਂਜੀ ਹਾਂਜੀ। ਤੇ ਪਹਿਲਾਂ ਥੋੜ੍ਹਾ ਸ਼ੌਂਕ ਹੈਗਾ ਸੀ ਕਾਲਜ ਟਾਈਮ ਜਦੋਂ ਪੜ੍ਹਦੇ ਸੀ, ਤੇ ਉਸ ਟਾਈਮ ਥੋੜ੍ਹਾ ਮੋਟਾ ਹੁੰਦਾ ਸੀ, ਮਤਲਬ ਕਰਦੇ ਸੀ, ਉਦੋਂ ਥੋੜ੍ਹਾ ਜਿਹਾ ਸੰਗ ਜਿਹੀ ਸੀ, ਮਨ ਦੇ ਵਿੱਚ ਡਰ ਜਿਹਾ ਹੁੰਦਾ ਸੀ ਇੱਕ ਵੀ ਕੀ ਕਰਾਂ ਕੀ ਨਹੀਂ ਕਰਾਂ।
ਹੂੰ ਹੂੰ ਠੀਕ ਆ ਬਾਈ।
ਤੇ ਹੌਲੀ ਹੌਲੀ ਇੱਕ ਦੂਜੇ ਨੂੰ ਦੇਖਦੇ ਦੇਖਦੇ ਤੇ ਆਪਣੇ ਦਿਲ ਦੇ ਵਿੱਚੋਂ ਡਰ ਜਿਹਾ ਕੱਢਿਆ, ਤਾਂ ਜਾ ਕੇ ਆਪਣੇ ਇਹ ਚੀਜ਼ ਨੂੰ ਆਪਣਾ ਜੀ ਕਰੇ ਮਨ ਕਰੇ।
ਹੂੰ ਬਾਈ, ਕਿੰਨੇ ਕੁ ਟਰੈਕ ਆ ਚੁੱਕੇ ਨੇ?
ਮੇਰੇ ਹੁਣ ਤੱਕ ਛੇ ਤੋਂ ਸੱਤ ਟਰੈਕ ਆ ਚੁੱਕੇ ਨੇ ਜੀ।
ਸੱਤ
ਸੱਤ ਅੱਠ ਟਰੈਕ ਮਤਲਬ ਆਲਮੋਸਟ।
ਆ ਚੁੱਕੇ ਨੇ। ਡਿਊ ਡਿਊਟ ਜਾਂ ਸੋਲੋ?
ਹਾਂਜੀ ਹਾਂਜੀ। ਤੇ ਹਾਂਜੀ, ਇੱਕ ਡਿਊਟ Song ਆਇਆ ਸੀ ਜੀ, ਤੇ ਬਾਕੀ ਮੇਰੇ ਆਪਣੇ ਇਕੱਲੇ ਸਿੰਗਲ।
ਡਿਊਟ ਕਿਹਨਾਂ ਨਾਲ ਆਇਆ?
ਡਿਊਟ ਮੇਰਾ ਹਰਦੀਪ ਕੌਰ ਬੱਬੂ।
ਅੱਛਾ ਜੀ, ਹੈਗੇ ਨੇ।
ਹਾਂਜੀ ਹਾਂਜੀ, ਤੁਸੀਂ ਜਾਣਦੇ ਹੋ ਹੋਵੋਗੇ ਉਹਨਾਂ ਨਾਲ ਕਾਫੀ।
ਹਾਂਜੀ ਹਾਂਜੀ ਹਾਂਜੀ। ਇੱਕ ਹੋਰ ਗੀਤ ਤੁਹਾਡੇ ਤੋਂ ਸੁਣਨਾ ਚਾਹਾਂਗੇ, ਉਹੀ ਤੁਹਾਡੇ ਜਿਹੜੇ ਟਰੈਕ ਆਏ ਨੇ ਉਹਨਾਂ ਵਿੱਚੋਂ ਕੋਈ ਤੁਹਾਡਾ ਫੇਵਰੇਟ ਵਧੀਆ। ਵੈਸੇ ਤਾਂ ਸਾਰੀ ਵਧੀਆ ਹੁੰਦੇ ਨੇ ਸਿੰਗਰ ਨੂੰ ਤਾਂ ਆਪਦੇ।
ਹਾਂਜੀ ਹਾਂਜੀ, ਨਹੀਂ ਚਲੋ ਹਾਂਜੀ, ਜਿਹੜਾ ਸਾਡਾ ਹੁਣ ਥੋੜ੍ਹੇ ਹਾਲਾਤ ਮਤਲਬ ਸਾਹਿਬਜ਼ਾਦਿਆਂ ਜਿਹੜੇ ਸਭ ਤੋਂ ਪਹਿਲਾਂ ਅਸੀਂ ਇੱਕ ਗਾਣਾ ਰਿਲੀਜ਼ ਕਰਿਆ ਸੀ ਹਾਲ, ਤੇ ਉਹ ਬਹੁਤ ਹੀ ਪਿਆਰ ਮਿਲਿਆ ਸਾਰਿਆਂ ਤੋਂ, ਬਹੁਤ ਜ਼ਿਆਦਾ, ਮਤਲਬ ਇੰਨਾ ਸੋਚਿਆ ਨਹੀਂ ਸੀ ਜਿੰਨਾ ਵੀ ਸਾਨੂੰ ਮਿਲ ਇੰਨਾ ਮਿਲੂਗਾ, ਮਤਲਬ ਬਹੁਤ ਚੰਗਾ ਲੱਗਿਆ ਸਾਨੂੰ ਉਹ ਸੁਣ ਕੇ ਜੀ।
ਜੀ। ਹੂੰ ਹੂੰ ਹੂੰ
ਉਹਦੇ ਤੁਹਾਨੂੰ ਦੋ ਲਾਈਨਾਂ ਮੈਂ ਸੁਣਾਉਣਾ।
ਆਉਣ ਦੋ ਜੀ।
ਹਾਂ, ਅੱਧੀ ਰਾਤ ਮੈਨੂੰ ਆਇਆ ਸੁਪਨਾ, ਸੁਪਨੇ ਵਿੱਚ ਹੁੰਗਾਰਾ ਭਰ ਗਈ। ਅੱਖ ਖੁੱਲੀ ਤੇ ਜਿਸਮ ਨੂੰ ਅੰਦਰੋਂ ਯਾਦ ਉਹਦੀ ਅੱਧ ਮਰਿਆ ਕਰ ਗਈ। ਹਾਂ, ਕੀਨੂੰ ਪੁੱਛਾਂ ਕੀਨੂੰ ਦੱਸਾਂ, ਹਾਂ ਕੀ ਤੋਂ ਪੁੱਛਾਂ ਕਿਹਨੂੰ ਦੱਸਾਂ, ਪੈੜ ਉਹਦੀ ਹੁਣ ਕਿਹੜਾ ਚੱਲਦਾ, ਖੌਰੇ ਕਿਹੜੇ ਹਾਲ ਚ ਹੋਣੀ, ਸੋਚ ਕੇ ਹਾਲ ਠੀਕ ਨਹੀਂ ਕੱਲ ਦਾ।
ਬਹੁਤ ਵਧੀਆ। ਹਰ ਇੱਕ ਕਲਾਕਾਰ ਦੀ ਇੱਕ ਲਾਈ ਸਟਰਗਲ ਹੁੰਦੀ ਆ ਅਹ ਉਹਦੀ ਜਰਨੀ ਦੀ, ਤੇ ਹਰ ਇੱਕ ਨੂੰ ਇਹ ਜਦੋਂ ਸਕਸੈਸ ਹੋ ਜਾਂਦਾ ਉਹ ਆਪਦੀਆਂ ਮਤਲਬ ਸਟਰਗਲ ਕਿਹੜੇ ਦੌਰ ਚੋਂ ਨਿਕਲਿਆ, ਕੀ ਕੀ ਉਹਨੇ ਸਟਰਗਲ ਕੀਤਾ, ਇੱਕ ਹਰੇਕ ਦੀ ਕਹਾਣੀ ਹੁੰਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਤੁਹਾਡੀ ਵੀ ਸਿੰਗਿੰਗ ਜਿੰਨੇ ਵੀ ਸੱਤ ਅੱਠ ਟਰੈਕ ਆਏ ਨੇ, ਕਿੰਨਾ ਕੁ ਸਟਰਗਲ ਕਰਨਾ ਪਿਆ, ਕੋਈ ਮਤਲਬ ਵੀ ਦਿੱਕਤ ਆਈ, ਉਹਦਾ ਐਕਸਪੀਰੀਅੰਸ ਸ਼ੇਅਰ ਕਰੋ।
ਸਟਰਗਲ ਤਾਂ ਤੁਹਾਨੂੰ ਪਤਾ ਹੀ ਹੈ ਜੀ, ਸਟਰਗਲ ਮਤਲਬ ਜਦੋਂ ਮੈਂ ਜੁਆਇਨਿੰਗ ਕੀਤੀ ਸੀ ਜੀ, ਉਸ ਟਾਈਮ ਮਤਲਬ ਕੋਈ ਜ਼ਿਆਦਾ ਕੋਈ ਸੇ ਪੇ ਨਹੀਂ ਹੈਗੀ ਸੀ, ਨਾ ਕੋਈ ਜ਼ਿਆਦਾ ਕੋਈ ਘਰਦਿਆਂ ਤੋਂ ਸਪੋਰਟ ਸੀ ਜੀ।
ਹੂੰ ਠੀਕ ਆ।
ਮੇਰੇ ਫਾਦਰ ਸਾਹਿਬ ਵੀ ਬਿਜਲੀ ਬੋਰਡ ਦੇ ਵਿੱਚ ਜੋਬ ਕਰਦੇ ਆ, ਤੇ ਕਰਦੇ ਸੀ ਉਸ ਟਾਈਮ, ਮਤਲਬ ਹੁਣ ਤਾਂ ਰਿਟਾਇਰਡ ਹੋ ਗਏ।
ਓਕੇ, ਰਿਟਾਇਰ ਹੋ ਗਏ।
ਤੇ ਉਹਨਾਂ ਨੂੰ ਵੀ ਉਹਨਾਂ ਨੇ ਵੀ ਮੈਨੂੰ ਕੋਈ ਮਤਲਬ ਉਹ ਕਹਿੰਦੇ ਸੀ ਵੀ ਚਲੋ ਤੁਸੀਂ ਆਪਦੀ ਜੋਬ ਕਰੋ, ਠੀਕ ਆ, ਵਧੀਆ।
ਹੂੰ
ਤੇ ਉਹਨਾਂ ਦਾ ਵੀ ਕੋਈ ਸਪੋਰਟ ਮੈਨੂੰ ਘਰੋਂ ਮਤਲਬ ਸਪੋਰਟ ਹੈਗੀ ਵੀ ਆ, ਹੈਗੀ ਵੀ ਨਹੀਂ, ਮਤਲਬ ਡਰ ਵੀ ਸੀ ਕਿਉਂਕਿ ਪਹਿਲਾਂ ਗੌਰਮੈਂਟ ਜੋਬ ਕਰਦੇ ਨੇ, ਉਹ ਕਹਿੰਦੇ ਵੀ ਤੁਸੀਂ ਆਪਣੀ ਡਿਊਟੀ ਕਰੀ ਜਾਓ, ਠੀਕ ਆ, ਓਕੇ।
ਹੂੰ ਨਹੀਂ, ਮੇਰਾ ਅਗਲਾ ਕੁਐਸਚਨ ਵੀ ਇਹੀ ਸੀ ਵੀ ਘਰੋਂ ਸਪੋਰਟ ਹੈਗੀ ਆ ਕਿ ਜਾਂ ਨਹੀਂ ਹੈਗੀ, ਬਸ ਇਹ ਪੁੱਛਣਾ ਸੀ।
ਹਾਂਜੀ। ਨਹੀਂ, ਸਪੋਰਟ ਹੈਗੀ ਆ, ਬਹੁਤ ਜ਼ਿਆਦਾ ਸਪੋਰਟ ਆ। ਮਤਲਬ ਜੇ ਇੱਥੇ ਤੱਕ ਹੈਗੇ ਆ ਤਾਂ ਮੇਰੇ ਫਾਦਰ ਸਾਹਿਬ ਦੀ ਦੇਣ ਹੈ ਜੋ ਮੈਂ ਇੱਥੇ ਤੱਕ ਆ। ਤੇ ਮੇਰੇ ਫਾਦਰ ਸਾਹਿਬ ਨੇ ਮੇਰੇ ਹਰ ਇੱਕ ਸ਼ੌਂਕ ਪੂਰਾ ਕੀਤਾ ਜੀ।
ਦੋਸਤ ਮਿੱਤਰਾਂ ਦਾ ਹੱਲਾਸ਼ੇਰੀ।
ਦੋਸਤ ਮਿੱਤਰ, ਹਾਂ, ਮੇਰੇ ਦੋਸਤ ਮਿੱਤਰ ਕਾਫੀ ਨੇ ਦੋਸਤ ਮਿੱਤਰ, ਮਤਲਬ ਉਹਨਾਂ ਵਿੱਚੋਂ ਹੈਗੇ ਤਿੰਨ ਚਾਰ ਯਾਰ ਦੋਸਤ ਜਿਹੜੇ ਵਧੀਆ ਨਾਲ ਖੜਦੇ ਆ।
ਹੂੰ ਨਹੀਂ, ਕਿਸੇ ਨੇ ਪਤਾ ਕੀ ਆ, ਕਿਸੇ ਨੇ ਨਾਲ ਵੀ ਜਿੱਦਾਂ ਕਹਿੰਦਾ ਵੀ ਚੱਲ ਬਾਈ ਅ, ਮੋਹਾਲੀ ਰਿਕਾਰਡਿੰਗ ਕਰਨ ਜਾਣਾ, ਚੱਲ ਗੱਡੀ ਹੈਗੀ ਆ, ਚੱਲ ਚੱਲਦੇ ਆ, ਵੀ ਨਾਲ ਖੜੇ ਹੁੰਦੇ ਨੇ।
ਹਾਂਜੀ, ਮੇਰਾ ਮੈਂ ਤੁਹਾਨੂੰ ਦੱਸਣਾ, ਮੇਰਾ ਨਾ ਅਸਲ ਵਿੱਚ ਮੇਰਾ ਯਾਰ ਦੋਸਤ ਹੈਗਾ ਸੀ ਜੀ ਇੱਕ, ਬਹੁਤ ਹੀ ਮੇਰੇ ਬਹੁਤ ਦਿਲ ਦੇ ਕਰੀਬ ਸੀ ਜੀ ਉਹ।
ਓਕੇ ਬਾਈ।
ਅਤੇ ਉਹ ਛੇ ਪੰਜ ਛੇ ਕੁ ਮਹੀਨੇ ਹੋ ਗਏ ਜੀ, ਉਹਦੀ ਡੈਥ ਹੋ ਗਈ।
ਓ ਸੌਰੀ। ਹੂੰ
ਅਤੇ ਉਹਦਾ ਮੈਂ ਨਾਮ ਵੀ ਆਪਣੇ ਲਿਖਵਾਇਆ ਆਪਣਾ, ਵਰਿੰਦਰ ਸੀ ਜੀ ਨਾਮ ਉਹਦਾ।
ਓਕੇ ਵੀਰੇ।
ਅਤੇ ਉਹ ਵੀ ਮੇਰੇ ਨਾਲ ਡਿਊਟੀ ਕਰਦਾ ਸੀ ਅਤੇ ਉਹਦੇ ਨਾਲ ਮੇਰਾ ਇੰਨਾ ਪਿਆਰ ਸੀ, ਮਤਲਬ ਜੇ ਉਹਨੂੰ ਮੈਂ ਅੱਧੀ ਰਾਤ ਨੂੰ ਵੀ।
ਬਾਈ ਜਿਹਦੇ ਜਿਹੜਾ ਆਪਣੇ ਭੁੱਜ ਵਾਲੀ ਤੋਂ ਤਾਂ ਨਹੀਂ, ਉਹਦੀ ਉਹਦੀ ਗੱਲ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਭ ਭੱਦਲਵਾੜ ਪਿੰਡ ਤੋਂ ਜੀ।
ਭੱਦਲਵਾੜ, ਸੌਰੀ।
ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਪੁੱਛਣਾ।
ਅਤੇ ਮੈਂ ਉਹਨੂੰ, ਮੇਰੇ ਨਾਲ ਇੰਨਾ ਕੁ ਪਿਆਰ ਸੀ ਉਹ ਬੰਦੇ ਦਾ, ਅਤੇ ਜੇ ਮੈਨੂੰ ਅੱਧੀ ਰਾਤ ਨੂੰ ਵੀ ਕਹਿ ਫੋਨ ਕਰਤਾ ਵੀ ਜਾਣਾ ਆਪਾਂ ਨੇ, ਤਾਂ ਉਹਦੇ ਉਹਦੇ ਮੂੰਹੋਂ ਐਂ ਨਹੀਂ ਸੁਣਦਾ ਸੀ ਵੀ ਯਾਰ ਨਹੀਂ, ਉਹਨੇ ਕਿਹਾ ਆ ਜਾ ਬਸ। ਉਹਦੇ ਮੂੰਹ ਦੇ ਵਿੱਚੋਂ ਕਦੇ ਐ ਨਾ ਤਾਂ ਨਿਕਲੀ ਨਹੀਂ ਸੀ।
ਹੂੰ
ਮਤਲਬ ਸਾਡਾ ਇੱਕ ਦੂਜੇ ਨਾਲ ਇੰਨਾ ਅਟੈਚਮੈਂਟ ਸੀ ਵੀ ਅਸੀਂ ਇੰਨੇ ਪਿਆਰ ਨਾਲ ਦੇ ਰਹਿੰਦੇ ਇੱਕ ਦੂਜੇ ਨਾਲ, ਤਾਂ ਲੜਦੇ ਝਗੜਦੇ ਵੀ ਹੈਗੇ ਸੀ, ਮਤਲਬ ਪਿਆਰ ਮਤਲਬ ਸਭ ਤੋਂ ਨਜ਼ਦੀਕ, ਮਤਲਬ ਜੇ ਹੋਈ ਸਭ ਤੋਂ ਨੇੜੇ ਨੇੜੇ ਸੀ ਮੇਰੇ।
ਠੀਕ ਆ।
ਹਾਂਜੀ।
ਤੇ ਵੀਰੇ ਇੱਕ ਨਾ ਆਪਣੀ ਲਾਈਫ ਦੇ ਵਿੱਚ ਇੱਕ ਬੰਦਾ ਖਾਸ ਹੁੰਦਾ, ਜਿੱਦਾਂ ਵੀ ਲਾ ਲਓ ਕਿਸੇ ਲਈ ਮਾਂ ਖਾਸ ਹੁੰਦੀ ਆ, ਕਿਸੇ ਲਈ ਬਾਪ ਖਾਸ ਹੁੰਦਾ, ਜਿਹਦੇ ਲਈ ਮਾਂ ਬਾਪ ਦੋਨੇ ਖਾਸ ਹੁੰਦੇ ਨੇ ਕਈਆਂ ਲਈ, ਤੇ ਕਈਆਂ ਲਈ ਵਾਈਫ ਜਾਂ ਯਾਰ ਦੋਸਤ ਖਾਸ ਹੁੰਦੇ ਨੇ।
ਹਾਂਜੀ। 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 ਹਾਂਜੀ।
ਤੁਹਾਡੀ ਲਾਈਫ ਦੇ ਵਿੱਚ ਤੁਸੀਂ ਕਿਹਨੂੰ ਉਹ ਖਾਸ ਬੰਦਾ ਜਿਹਦੇ ਨਾਲ ਕੋਈ ਹਰ ਗੱਲ ਸ਼ੇਅਰ ਕਰਨੀ ਜਾਂ ਬਹੁਤ ਕਲੋਜ਼, ਕਿਹਨੂੰ ਉਹ ਖਾਸ ਸਮਝਦੇ ਹੋ ਤੁਸੀਂ?
ਨਹੀਂ, ਹੈਗੇ ਨੇ, ਮਤਲਬ ਮੈਂ ਮੇਰੇ ਫਾਦਰ ਸਾਹਿਬ ਨਾਲ ਵੀ ਸਾਰੀ ਗੱਲ ਕਰ ਲੈਂਦਾ ਗਾ।
ਹੂੰ
ਅਤੇ ਮੇਰੇ ਫਾਦਰ ਸਾਹਿਬ ਵੀ ਮੈਨੂੰ ਮਤਲਬ, ਮੈਨੂੰ ਡਰ ਵੀ ਉਹਨਾਂ ਦਾ ਬਹੁਤ ਜ਼ਿਆਦਾ, ਮਤਲਬ ਉਹਨਾਂ ਦੀ ਸਪੋਰਟ ਵੀ ਬਹੁਤ ਜ਼ਿਆਦਾ।
ਠੀਕ ਹੈ ਬਾਈ।
ਅਤੇ ਸਭ ਤੋਂ ਵੱਧ ਜੇ ਮੈਨੂੰ ਅੱਜ ਤੱਕ ਸਪੋਰਟ ਰਹੀ ਹੈ ਤਾਂ ਮੇਰੇ ਫਾਦਰ ਸਾਹਿਬ ਦੀ ਰਹੀ ਹੈ।
ਹੂੰ
ਉਹਨਾਂ ਤੋਂ ਬਿਨਾਂ ਵੀ ਜ਼ਿਆਦਾ ਮਤਲਬ ਹੈਗੇ ਨੇ ਯਾਰ ਦੋਸਤ, ਸਾਰੇ ਕਰਦੇ ਆ ਬਹੁਤ। ਮਤਲਬ ਪਹਿਲਾਂ ਬ- ਬਹੁਤ ਲੰਮੀ ਲਿਸਟ ਸੀ ਯਾਰਾਂ ਦੋਸਤਾਂ ਦੀ।
ਹੂੰ
ਜਿਉਂ-ਜਿਉਂ ਹੁਣ ਗਾਣੇ ਸਟਾਰਟ ਹੋਏ, ਕਿਉਂਕਿ ਮੇਰੇ ਯਾਰਾਂ ਦੋਸਤਾਂ ਨੇ ਮੇਰੇ ਨਾਲ ਨਾਲ ਖੜ੍ਹੇ ਨੇ ਅਤੇ ਪਹਿਲੇ ਗਾਣੇ ਤੋਂ ਲੈ ਕੇ ਹੁਣ ਤੱਕ ਮੇਰਾ ਸਾਥ ਦਿੰਦੇ ਨੇ। ਮਤਲਬ ਚਾਰ ਪੰਜ ਕੀ ਨੇ ਯਾਰ ਦੋਸਤ ਜਿਹੜੇ ਰਹਿ ਗਏ, ਜਿਹੜੇ ਹੁਣ ਪਹਿਲਾਂ ਫੋਨ ਦੇ ਵਿੱਚ, ਜਿਵੇਂ ਹੁਣ ਨੰਬਰ ਆਪਣੇ ਮੇਰੇ ਫੋਨ ਦੇ ਵਿੱਚ ਹਜ਼ਾਰ ਹਜ਼ਾਰ ਨੰਬਰ ਦੇ ਤਕਰੀਬਨ, ਉਹਦੇ ਵਿੱਚੋਂ ਮਤਲਬ ਥੋੜ੍ਹੇ ਯਾਰ ਦੋਸਤ ਨੇ ਜਿਹੜੇ ਨਾਲ ਖੜ੍ਹਦੇ ਜੀ।
ਬਿਲਕੁਲ ਬਾਈ।
ਹਾਂਜੀ।
ਚਲੋ ਯਾਰਾਂ ਦੋਸਤਾਂ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਆ। ਤੇ ਇੱਕ ਤੁਹਾਡੀ ਅ, ਮੈਂ ਕਹਿੰਦਾ ਇੱਕ ਵੀਡੀਓ ਸਰਚ ਕਰ ਰਿਹਾ ਸੀ ਤੇ ਵੀਡੀਓ ਦੇਖੀ ਇੱਕ ਖੇੜੀ ਵਾਲੇ ਬਾਬੇ ਨਾਲ, ਉਹਨਾਂ ਨਾਲ ਮੈਨੂੰ ਦਾ ਸਬੱਬ ਕਿਵੇਂ ਬਣਿਆ, ਮਤਲਬ ਕੋਈ ਸਪੋਰਟ ਆ ਜਾਂ ਕਿੱਦਾਂ?
ਹਾਂਜੀ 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 ਹਾਂਜੀ। ਨਹੀਂ, ਖੇੜੀ ਵਾਲੇ ਬਾਬਾ ਜੀ ਤੇ ਚਲੋ ਮੈਂ ਪਹਿਲਾਂ ਤਾਂ ਬਹੁਤ thanks ਕਰਦਾ ਉਹਨਾਂ ਦਾ ਔਨ ਸਪੋਰਟ ਕੈਮਰੇ 'ਤੇ ਵੀ।
ਹੂੰ
ਅਤੇ ਨਹੀਂ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੋਈ ਕਿਸੇ ਦੀ ਸਪੋਰਟ ਨਹੀਂ ਕਰਦਾ। ਪਹਿਲਾਂ ਹਰ ਇੱਕ ਦਾ ਦੇਖਣਾ ਪੈਂਦਾ, ਹਰ ਇੱਕ ਦੇ ਦੋ ਦੋ ਫੇਸ ਨੇ ਦੇਖਣੇ।
ਹੂੰ
ਅਤੇ ਜਦੋਂ ਮੈਂ ਮੇਰੇ ਪਿੰਡੋਂ ਮੁੰਡਾ ਭਲਵਾਨ ਆ ਰਾਜਾ, ਅਤੇ ਮੈਂ ਉਹ ਉਹਨਾਂ ਨਾਲ ਅਟੈਚਮੈਂਟ ਸੀ, ਚਲੋ ਮੈਂ ਅਸੀਂ ਦੋਨੇ ਉਹਦੇ ਵਿੱਚ ਚਲੇ ਗਏ ਉਹਨਾਂ ਦੇ ਡੇਰੇ।
ਠੀਕ ਹੈ ਬਾਈ।
ਤੇ ਉਹਨਾਂ ਨੇ ਮਤਲਬ ਸਾਡੇ ਇੰਨੇ ਕੁ ਜ਼ਿਆਦਾ ਉਹ ਕਰੀ, ਮੈਨੂੰ ਉਹਨਾਂ ਨੇ ਬਣਾਇਆ ਮੇਰਾ ਗਾਣਾ, ਮਤਲਬ ਸ਼ਬਦ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਦੀ ਨਿਸ਼ਾਨੀ ਉਹਨੂੰ ਆਇਆ ਹੈਗਾ, ਉਹਦੇ ਤੇ ਉਹਨਾਂ ਨੇ ਸੁਣਿਆ ਤੇ ਉਹਨਾਂ ਨੇ ਸੁਣ ਕੇ ਮਤਲਬ ਇੰਨੇ ਕੁ ਜ਼ਿਆਦੇ ਉਹ ਤਰੀਕੇ ਨਾਲ ਉਹ ਕਰਿਆ ਵੀ ਯਾਰ ਵੀ ਸਪੋਰਟ ਕਰੀ।
ਹੂੰ। ਹੂੰ।
ਮਤਲਬ ਉਹਨਾਂ ਨੇ ਪੰਜਾਬ ਸ਼ਿੰਗਾਰ ਮਤਲਬ ਆਪਣਾ ਸਪੈਸ਼ਲ ਮੇਰੇ ਲਈ ਉਹਨਾਂ ਨੇ ਬਾਹਰ ਕੱਢਿਆ ਘੋੜਾ, ਉਹਨਾਂ ਨੇ ਸਪੈਸ਼ਲ, ਨਹੀਂ ਉਹ ਛੇਤੀ ਦਿਖਾਉਂਦੇ ਨਹੀਂ ਕਿਸੇ ਨੂੰ, ਤੇ ਉਹਨਾਂ ਨੇ ਸਪੈਸ਼ਲ ਬਾਹਰ ਕੱਢਿਆ ਘੋੜਾ ਤੇ ਉਹ ਕੱਢ ਕੇ ਤੇ ਉੱਥੇ ਉਹਨਾਂ ਨੇ ਮਤਲਬ ਉਹਦੇ ਖੜ੍ਹ ਕੇ ਮੈਨੂੰ ਕਹਿੰਦੇ ਵੀ ਸ਼ਬਦ ਉੱਤੇ ਘੱਟੋ ਘੱਟ ਪੰਜਾਹ ਸੱਠ ਬੰਦੇ ਮਤਲਬ ਪਹਿਲੇ ਵੇਟਿੰਗ 'ਤੇ ਬੈਠੇ ਸੀ ਬਾਬਾ ਜੀ ਨੂੰ ਮਿਲਣ ਲਈ।
ਘੋੜਾ। ਹੂੰ।
ਬਾਬਾ ਜੀ ਨੇ ਸਾਰਿਆਂ ਤੋਂ ਪਹਿਲਾਂ ਮੈਨੂੰ ਟਾਈਮ ਦਿੱਤਾ ਤੇ ਮਤਲਬ ਉਹਨਾਂ ਨੇ ਬਹੁਤ ਹੀ ਬਹੁਤ ਵਧੀਆ ਤਰੀਕੇ ਨਾਲ ਉਹ ਕਰਿਆ ਤੇ ਆਪਣੇ ਪੇਜ 'ਤੇ ਵੀ ਕਲੈਪ ਕੀਤੀ।
ਅੱਛਾ।
ਤੇ ਨਹੀਂ ਅਸੀਂ ਅੱਜ ਕੱਲ੍ਹ ਜਾਂਦੇ ਹਾਂ, ਮੈਂ ਕਿਸੇ ਨੂੰ ਕਹਿ ਦਈਏ ਵੀ ਆਪੇ ਸਾਡਾ ਮੇਰਾ ਗਾਣਾ ਯਾਰ ਮਾੜਾ ਜਿਹਾ ਸ਼ੇਅਰ ਕਰ ਦੇ ਜਾਂ ਸਟੋਰੀ ਓ ਪਾ ਦੇ ਜਾਂ ਰੀਲ ਬਣਾ ਦੇ, ਮਤਲਬ ਕਹਿੰਦੇ ਕੁਛ ਤੇ ਕਰਦੇ ਕੁਛ ਨੇ। ਉਹਨਾਂ ਨੇ ਮੈਨੂੰ ਇੰਨੀ ਕਿ ਉਹ ਚੰਗੀ ਗੱਲ ਲੱਗੀ ਬਾਬਾ ਜੀ ਨੂੰ ਕਿ ਅੱਜ ਬਹੁਤ ਕਈ ਚੈਨਲਾਂ ਦੇ ਉੱਤੇ ਕਹਿੰਦੇ ਨੇ ਵੀ ਇੱਦਾਂ ਗਾ, ਇੱਦਾਂ ਗਾ ਬਾਬਾ ਇੱਦਾਂ, ਪਰ ਯਾਰ ਉਹ ਮਿਲ ਕੇ ਦੇਖਿਆ ਤਾਂ ਰੱਬੀ ਰੂਹ ਆ ਯਾਰ ਉਹ ਤਾਂ।
ਹੂੰ।
ਇੰਨਾ ਮੈਨੂੰ ਇੰਨਾ ਪਿਆਰ ਮਿਲਿਆ, ਮੈਂ ਕਹਿਣਾ ਯਾਰ ਮੈਨੂੰ ਬਹੁਤ ਚੰਗਾ ਲੱਗਿਆ ਉਹਨਾਂ ਨੂੰ ਮਿਲ ਕੇ। ਇੰਨੀ ਸਪੋਰਟ, ਬਹੁਤ ਸਟਰਗਲ ਹੈ, ਕਿਉਂਕਿ ਜਿਹੜਾ ਸਟਰਗਲ ਬੰਦਾ ਹੁੰਦਾ ਉਹਦੀ ਕੋਈ ਉਹ ਸਪੋਰਟ ਕਰਦਾ। ਉਹ ਮਤਲਬ ਉਹਨਾਂ ਨੇ ਮਤਲਬ ਪੂਰੇ ਦਿਲ ਨਾਲ ਸਪੋਰਟ ਕਰੀ, ਮੈਂ ਉਹਨਾਂ ਦਾ ਬਹੁਤ thanks ਕਰਦਾ ਬਹੁਤ।
ਤਾਂ ਬਿਜੀ ਬਿਜੀ ਬਹੁਤ ਚੱਲਦੇ ਹੋਣੇ, ਕਿਉਂਕਿ ਜਿਹੜੀ ਇਹਨਾਂ ਦੀ ਕੰਟਰੋਵਰਸੀ ਹੋਈ ਆ ਘੋੜਿਆਂ ਵਾਲੀ, ਤੇ ਉਹਦੇ ਕਰਕੇ ਇਹਨਾਂ ਦੇ ਪੋਡਕਾਸਟ ਬਹੁਤ ਹੋ ਰਹੇ ਨੇ।
ਹਾਂ ਹਾਂ ਹਾਂਜੀ, ਉਹ ਬਹੁਤ, ਮੈਂ ਤੁਹਾਨੂੰ ਆਪ ਦੱਸ ਰਿਹਾ ਨਾ, ਉਸ ਦਿਨ ਜਦੋਂ ਮਿਲੇ ਮਿਲ ਕੇ ਆਇਆ ਉਹਨਾਂ ਨੂੰ ਘੱਟੋ ਘੱਟ ਪੰਜਾਹ ਸੱਠ ਜਾਣੇ ਪਹਿਲਾਂ ਬੈਠੇ ਸੀ ਮਿਲਣ ਨੂੰ, ਕੋਈ ਹਰਿਆਣੇ ਤੋਂ ਆਇਆ ਹੋਇਆ ਸੀ, ਕੋਈ ਕਿਤੋਂ, ਕੋਈ ਕਿਤੋਂ, ਬਹੁਤ ਦੂਰੋਂ ਦੂਰੋਂ ਮਿਲਣ ਆ ਰਹੇ ਨੇ ਬਾਬਾ ਜੀ ਨੂੰ, ਬਹੁਤ ਬੜੇ ਬੜੇ ਗਿਫਟ ਵੀ ਲੈ ਕੇ ਆ ਰਹੇ ਨੇ।
ਹੂੰ।
ਤੇ ਦੇਖੋ ਉਹਨਾਂ ਨੂੰ ਅਸੀਂ ਨੇ ਜ਼ਿਆਦਾ ਅਪਰੋਚ ਨਹੀਂ ਕੀਤੀ, ਬਸ ਜਾ ਕੇ ਮੇਰੇ ਪਿੰਡੋਂ ਜਿਹੜਾ ਮੁੰਡਾ ਜਾਂਦਾ ਸੀ ਉਹਨੇ ਥੋੜ੍ਹਾ ਜਿਹਾ ਕਿਹਾ ਵੀ ਬਾਬਾ ਜੀ ਵੀ ਮੇਰੇ ਪਿੰਡੋਂ ਵੀ ਅਸੀਂ ਨੇ ਐਵੇਂ ਵੀ ਸਟਰਗਲ ਸਿੰਗਰ ਆ, ਵੀ ਚਲੋ ਵੀ ਇਹਨਾਂ ਨੇ ਬਾਬਾ ਜੀ ਲਈ ਇੰਨਾ ਵਧੀਆ ਮਤਲਬ ਸ਼ਬਦ ਉਹ ਕਰਿਆ ਵੀ ਕਰੋ। ਉਹਨਾਂ ਨੂੰ ਇੰਨੀ ਖੁਸ਼ੀ ਹੋਈ ਜਦੋਂ ਉਹਨੂੰ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਵੀ ਕੁਝ ਸ਼ਬਦ ਸੀ ਨੇ, ਉਹਨਾਂ ਸਾਰਿਆਂ ਨੂੰ ਛੱਡ ਕੇ ਮੈਨੂੰ ਉਹਨਾਂ ਨੇ ਪਹਿਲ ਦਿੱਤੀ ਤੇ ਪੰਜਾਬ ਸਰਕਾਰ ਸਰਕਾਰ ਨੂੰ ਸਪੈਸ਼ਲ ਬਾਹਰ ਲੈ ਕੇ ਆਏ ਤੇ ਉਹਨਾਂ ਨਾਲ ਮੇਰੇ ਖੜ੍ਹ ਕੇ ਨਾਲੇ ਤਾਂ ਮੇਰੀ ਮਤਲਬ ਮੇਰੇ ਤੋਂ ਗਾਣਾ ਸੁਣਿਆ, ਜੋ ਇੱਕ ਦੋ ਬੋਲ ਸੁਣੇ ਉਹਨਾਂ ਨੇ, ਤੇ ਨਾਲੇ ਪ੍ਰਮੋਸ਼ਨ ਕੀਤੀ ਦੱਬ ਕੇ, ਤੇ ਆਪਣੇ ਘੁੱਟ ਕੇ ਮੈਨੂੰ ਆਪਣੇ ਗਲ ਨਾਲ ਲਾਇਆ, ਕਹਿੰਦੇ ਯਾਰ ਉਹ ਖੁਸ਼ ਹੋਏ ਬਹੁਤ ਜ਼ਿਆਦਾ, ਉਹਨਾਂ ਨੂੰ ਸੁਣਿਆ ਵੀ ਕਹਿੰਦੇ ਵਧੀਆ ਲੱਗਿਆ ਮੈਨੂੰ ਵੀ, ਮੈਨੂੰ ਵੀ ਬਹੁਤ ਦਿਲ ਨੂੰ ਸਕੂਨ ਮਿਲਿਆ। ਵੀ ਮੈਂ ਪਹਿਲਾਂ ਬਹੁਤ ਕੋਲੇ ਮਤਲਬ ਕਿਹਾ ਕਿਸੇ ਨੂੰ, ਮਤਲਬ ਫੋਨ ਕਰਕੇ ਕਹਿੰਦੇ ਆ ਵੀਰੇ ਸਾਡੀ ਸਟੋਰੀ ਪਾ ਦਿਓ ਜਾਂ ਸਾਡੀ, ਕਿਉਂਕਿ ਚੰਗੇ ਗਾਣੇ ਅੱਜ ਕੱਲ੍ਹ ਸੁਣਦੇ ਨਹੀਂ।
ਹੂੰ।
ਹੁਣ ਮੈਂ ਪਿਛਲੇ ਸਾਲ ਵੀ ਮੈਨੇ ਗਾਣਾ ਮਤਲਬ ਸ਼ਬਦ ਕਰਿਆ ਸੀ ਤੇ ਇਸ ਸਾਲ ਵੀ ਕਰਿਆ।
ਹੂੰ। ਹੂੰ।
ਆਏ ਸਾਲ ਚਲੋ ਇਹ ਚੀਜ਼ਾਂ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਫੇਮ ਦੀ ਨਹੀਂ, ਬਟ ਐਂ ਵੀ ਜਿਹੜੇ ਐਡੇ ਐਡੀਆਂ ਕੁਰਬਾਨੀਆਂ ਮਹਾਰਾਜ ਆਪਣੇ ਲਈ ਕਰਕੇ ਆਪਾਂ ਨੂੰ ਕੁਛ ਕਰਦੇ ਚੰਗਾ, ਤਾਂ ਜੇ ਸਪੋਰਟ ਨਾ ਮਿਲੇ ਤਾਂ ਦਿਲ ਬਹੁਤ ਟੁੱਟਦਾ।
ਬਿਲਕੁਲ। ਹੂੰ।
ਜੇ ਹੁਣ ਇਸ ਗਾਣੇ ਨੂੰ ਵੀ ਆਪਾਂ ਕਹਿਣਾ ਪਵੇ ਬਈ ਤੁਸੀਂ ਰੀਲ ਬਣਾ ਦਿਓ ਜਾਂ ਆਪਣੇ ਆਪ ਤੁਸੀਂ ਗਾਣੇ ਵਿੱਚ ਕੋਈ ਕਮੀ ਨਹੀਂ ਸੀ, ਇੰਨੀ ਮਿਹਨਤ ਨਾਲ ਮਤਲਬ ਕਰਿਆ ਸਟਰਗਲ, ਉਹ ਮੈਨੂੰ ਪਤਾ ਮੈਂ ਕਿਵੇਂ ਕਰਿਆ।
ਹੂੰ।
ਮੇਰਾ ਮੈਂ ਹਜੇ ਮਤਲਬ ਫਾਈਨੈਂਸ਼ੀਅਲੀ ਵੀ ਬਹੁਤ ਮਤਲਬ ਉਹ ਮਤਲਬ ਵੀ ਕਰ ਰਿਹਾ, ਪਰ ਆਪਣੇ ਵੇਸ 'ਤੇ ਮੈਂ ਆਪਣਾ ਇੱਕ ਫਰਜ਼ ਸਮਝ ਕੇ ਮੈਂ ਕਰਿਆ, ਮੈਂ ਇਸ ਸਾਲ ਕਰਦਾ ਰਹੂੰਗਾ ਆਪਣਾ।
ਤੇ ਬਾਈ ਲਾਈਫ ਦੇ ਵਿੱਚ ਏਮ ਕੀ ਆ, ਮਤਲਬ ਵੀ ਗੋਲ ਕੀ ਆ, ਵੀ ਇਹ ਸਿੰਗਿੰਗ ਦੇ ਵਿੱਚ ਹੀ ਅੱਗੇ ਵਧਣਾ ਜਾਂ ਫਿਰ ਸ਼ੌਂਕ ਹੀ ਆ ਰੱਖਣਾ ਸਿੰਗਿੰਗ ਪ੍ਰੋਫੈਸ਼ਨਲ ਇਹ?
ਨਹੀਂ, ਇਹ ਮੈਂ ਹੁਣ ਤਾਂ ਬਸ ਐਂ ਵੀ ਜਦੋਂ ਕਰਨ ਲੱਗਿਆ ਤਾਂ ਫਿਰ ਹੁਣ ਸਿਖਰ ਤੇ ਜਾਵਾਂਗੇ ਜਾਵਾਂਗੇ। ਹੁਣ ਤਾਂ ਮਤਲਬ ਜਿੱਦ ਫੜ ਲਈ ਵੀ ਕਰਾਂਗੇ ਕੁਛ ਨਾ ਕੁਛ ਤਾਂ ਕਰਕੇ ਰੱਖਾਂਗੇ।
ਹੂੰ। ਮਹਿਕਮੇ ਵਾਲੇ ਸਪੋਰਟ ਕਰਦੇ ਨੇ
ਮਹਿਕਮੇ ਦੀ ਬਹੁਤ ਸਪੋਰਟ ਆ ਜੀ, ਬਹੁਤ ਜ਼ਿਆਦਾ ਸਪੋਰਟ ਆ ਮਹਿਕਮੇ ਦੇ ਜਿੰਨੇ ਵੀ ਮੁਲਾਜ਼ਮ ਨੇ, ਜਿੰਨੇ ਵੀ ਵੱਡੇ ਛੋਟੇ ਮਤਲਬ ਬਹੁਤ ਸਪੋਰਟ ਆ।
ਬਈ? ਕਦੇ ਹੋਇਆ ਵੀ ਰਿਸ਼ਤੇਦਾਰਾਂ ਨੇ ਲੱਤਾਂ ਖਿੱਚੀਆਂ ਹੋਣ? ਕਈ ਹੁੰਦੇ ਨੇ ਨਾ ਰਿਸ਼ਤੇਦਾਰ ਵਿੱਚ ਵੀ, ਜਾਂ ਯਾਰ ਦੋਸਤ ਵੀ ਕਈ ਹੁੰਦੇ ਨੇ ਵੀ ਮਜ਼ਾਕ ਕਰ ਦਿੰਦੇ ਨੇ ਯਾਰ ਵੀ ਵੱਡਾ ਗਾਇਕ ਜੀ, ਵੀ ਰਿਸ਼ਤੇਦਾਰ ਵੀ ਲੱਤਾਂ ਕਹਿੰਦੇ ਮਜ਼ਾਕ ਕਰਦੇ ਨੇ।
ਹੈ ਨਹੀਂ, ਹੈਗੇ ਆ ਬਹੁਤ, ਬਹੁਤ ਨੇ, ਬਹੁਤ ਬਹੁਤ ਰਿਸ਼ਤੇਦਾਰ ਵੀ ਹੈਗੇ ਨੇ ਤੇ ਹੋਰ ਵੀ ਮੇਰੇ ਯਾਰ ਦੋਸਤ ਵੀ ਹੈਗੇ ਨੇ, ਟੌਂਟ ਮਾਰਦੇ ਆ ਵੀ ਸਿੰਗਰ ਸਾਹਿਬ,
ਹੂੰ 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 ਹੂੰ
ਮਤਲਬ ਉਹਨਾਂ ਦੇ ਮਨ ਕਹਿੰਦੇ ਹੋਰ ਤਰੀਕੇ ਨਾਲ ਨੇ ਕਹਿੰਦੇ ਨੇ ਮਤਲਬ, ਪਰ ਆਪਾਂ ਨੂੰ ਹੁੰਦਾ ਚਲੋ ਕੋਈ ਗੱਲ ਨਹੀਂ, ਟੌਂਟ ਹੀ ਮਤਲਬ ਐ ਹੁੰਦਾ ਵੀ ਗਾਹਾਂ ਲੈ ਕੇ ਜਾਣਗੇ ਅੱਗੇ। ਉਹ ਟੌਂਟ ਨੂੰ ਸੁਣ ਕੇ ਐ ਹੁੰਦਾ ਵੀ ਕੁਛ ਨਾ ਕੁਛ ਕਰਨਾ।
ਉਹਨੂੰ ਪੋਜ਼ਿਟਿਵ ਵੇ ਨਾਲ ਲਵੋ।
ਪੋਜ਼ੀਟਿਵ ਲੈਂਦਾ ਮੈਂ, ਕਦੇ ਨੈਗੇਟਿਵ ਨਹੀਂ ਲੈਤਾ। ਮੈਂ ਪਹਿਲਾਂ ਵਿਚਰਦਾ ਹੀ ਬਹੁਤ, ਹੁਣ ਪਹਿਲਾਂ ਮੈਂ ਬਹੁਤ ਜ਼ਿਆਦਾ ਵਧੀਆ।
ਹੂੰ ਵੀ ਜਿਹੜੇ ਕਹਿੰਦੇ ਨੇ ਇਹਨਾਂ ਨੂੰ ਕਰਕੇ ਦਿਖਾਉਣਾ।
ਹਾਂ, ਕਰਕੇ ਦਿਖਾਉਣਾ ਜੀ, ਕਰਾਂਗੇ ਵੀ ਮਹਾਰਾਜ ਜਦੋਂ ਜਦੋਂ ਕਿਰਪਾ ਹੋ ਗਈ, ਜਦੋਂ ਫਿਰ ਤਾਂ ਹੋਊਗੀ ਹੋਊਗੀ ਸਾਰਾ ਕੁਛ। ਹੁਣ ਤਾਂ ਸਪੋਰਟ ਆ ਘਰਦੇ ਫਾਦਰ ਸਾਹਿਬ ਕਹਿੰਦੇ ਵੀ ਜਿੰਨਾ ਤੇਰਾ ਉਹ ਕਰ ਵੀ ਕਰੋ।
ਹੂੰ। ਬਈ ਮੇਰੇ ਨਾਲ ਕਹਿੰਦਾ ਪ੍ਰੀਤ ਸੰਘਰੇੜੀ ਮੁੰਡਾ ਮੇਰਾ ਕਲਾਸਮੇਟ ਆ, ਉਹ ਰਣਬੀਰ ਕਾਲਜ 'ਚ ਗੀਤਕਾਰ, ਤੇ ਉਹ ਸਾਡੇ ਨਾਲ ਕਹਿੰਦਾ ਅਸੀਂ ਫ੍ਰੀ ਟਾਈਮ ਉੱਥੇ ਲੈਕਚਰ ਨਹੀਂ ਹੁੰਦਾ ਸੀ, ਬੈਠ ਜਾਂਦੇ ਸੀ, ਉਹ ਗਾਣੇ ਗਾਉਂਦਾ ਹੁੰਦਾ ਸੀ ਕਮਲ ਹੀਰ ਦੇ, ਕੁੜੀਆਂ ਨੇ ਸੱਗੀ ਫੁੱਲ ਵਾਲੀ।
ਹਾਂਜੀ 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 ਹਾਂਜੀ।
ਅਸੀਂ ਉਹਨੂੰ ਕਹਿੰਦਾ ਚਲੋ ਹੁਣ ਥੋੜ੍ਹਾ ਜਿਹਾ ਆਪਦੇ ਆਪ ਤੇ ਨਫ਼ਰਤ ਜਿਹੀ ਵੀ, ਅਸੀਂ ਉਹਨੂੰ ਐਂ ਕਹਿੰਦੇ ਸੀ ਉਹ ਵੱਡਾ ਕਮਲ ਹੀਰ ਤੂੰ ਐਂ ਵੀ ਕੀ ਕਰੀ ਜਾਂਦਾ।
ਠੀਕ ਤਾਂ ਨਹੀਂ ਤੁਹਾਡੀ
ਉਹ ਅੱਜ ਕਮਲ ਹੀਰ ਉਹਦੇ ਗਾਣੇ ਗਾ ਗਾ ਰਿਹਾ ਦੇਖੋ।
ਤੁਹਾਡੀ ਮੈਂ ਗੱਲ ਵਿੱਚ ਕੱਟਦਾ। ਮੈਂ ਨਾ ਬਾਈ ਮੈਨੂੰ ਪ੍ਰੀਤ ਸੰਘੇੜੀ ਜੀ, ਮਤਲਬ ਅਸੀਂ ਮਤਲਬ ਹੈਗਾ ਸਟੂਡੀਓ ਵਿੱਚ, ਅਸੀਂ ਬਹੁਤ ਵਾਰੀ ਇਕੱਠੇ ਹੁੰਦੇ ਹਾਂ ਰੋਜ਼।
ਹੂੰ ਹੂੰ
ਬਹੁਤ ਬਹੁਤ ਸਪੋਰਟ ਕੀਤੀ ਮੈਨੂੰ। ਪਹਿਲਾਂ ਮੇਰਾ ਗਾਣਾ ਹਾਲ ਆਇਆ ਅਤੇ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਸਪੋਰਟ ਕਰੀ।
ਹੂੰ
ਉਹਨਾਂ ਨੇ ਮਤਲਬ ਆਪਣੇ ਪੇਜ 'ਤੇ ਮੈਨੂੰ ਮੇਰੇ ਗਾਣਾ ਸ਼ੇਅਰ ਵੀ ਕੀਤਾ ਅਤੇ ਵਾਈਟ ਬਣਾ ਕੇ ਮਤਲਬ ਜਿੰਨਾ ਵੀ ਹੋ ਸਕਿਆ ਉਹਨਾਂ ਨੇ ਮੈਨੂੰ ਸ਼ੇਅਰ ਕਰੇ ਅਤੇ ਦੱਸਦੇ ਰਹਿੰਦੇ ਨੇ, ਮਿਲਦੇ ਰਹਿੰਦੇ ਰੋਜ਼ ਅਸੀਂ।
ਹੂੰ ਹੂੰ
ਅਤੇ ਆਉਣ ਵਾਲੇ ਟਾਈਮ ਵਿੱਚ ਦੇਖਦੇ ਹਾਂ ਕੋਈ ਨਾ ਕੋਈ ਗਾਣਾ ਉਹਨਾਂ ਨਾਲ ਜ਼ਰੂਰ ਅਸੀਂ ਕਰਾਂਗੇ ਵੀ।
ਚਲੋ ਵਧੀਆ ਲਾਈ।
ਹਾਂਜੀ ਹਾਂਜੀ
ਤੇ ਬਾਈ ਜੌਬ ਕਰਦੇ ਕਰਦੇ ਸਿੰਗਿੰਗ ਸਿੰਗਿੰਗ ਲਈ ਟਾਈਮ ਕੱਢ ਲੈਂਦੇ ਹੋ ਜਾਂ ਫਿਰ ਰਿਆਜ਼ ਕਰਨਾ ਇਹਦੇ ਲਈ ਵੀ ਟਾਈਮ ਪ੍ਰੋਪਰ, ਕਿਉਂਕਿ ਉਧਰ ਡਿਊਟੀ ਲੱਗੀ ਹੋਵੇ ਫਿਰ ਗਾਹਾਂ ਫਿਰ ਹੁਣ ਵੋਟਾਂ ਇਲੈਕਸ਼ਨਾਂ ਆਉਂਦੀਆਂ ਰਹਿੰਦੀਆਂ ਨੇ, ਉਹਦੇ ਵਿੱਚ ਵੀ ਡਿਊਟੀਆਂ ਤੁਹਾਨੂੰ ਲਾ ਦਿੰਦੇ ਨੇ।
ਹਾਂਜੀ ਹਾਂਜੀ ਹਾਂਜੀ। ਨਹੀਂ ਹਾਂਜੀ ਹਾਂਜੀ ਵੀਰੇ, ਮੈਂ ਨਾ ਜ਼ਿਆਦਾਤਰ ਮਤਲਬ ਜਦੋਂ ਵੀ ਰਿਕਾਰਡਿੰਗ ਵਗੈਰਾ ਕਰਦੇ ਹਾਂ ਅਸੀਂ, ਮਤਲਬ ਰਾਤ ਦਾ ਸੀਜ਼ਨ ਮਤਲਬ ਸੈਸ਼ਨ ਰੱਖਦੇ ਹਾਂ।
ਹੂੰ ਹੂੰ
ਮਤਲਬ ਜ਼ਿਆਦਾਤਰ ਮੈਂ ਨਾ ਜੋ ਵੀ ਮਤਲਬ ਰਿਕਾਰਡਿੰਗ ਕਰਨੀ ਜਾਂ ਕੋਈ ਵੀਡੀਓਗ੍ਰਾਫਰੀ ਕਰਨੀ, ਕੁਛ ਵੀ ਕਰਨਾ ਅਸੀਂ ਨੇ, ਮਤਲਬ ਰਾਤ ਨੂੰ ਮੈਂ ਜ਼ਿਆਦਾਤਰ ਕਰਦਾ, ਮਤਲਬ ਡਿਊਟੀ ਟਾਈਮ ਅਸੀਂ ਡਿਊਟੀ ਵੀ ਪੂਰੇ ਮਤਲਬ ਉਹਦੇ ਨਾਲ ਕਰਦੇ ਆ, ਨਹੀਂ ਹੈਗਾ ਵੀ ਡਿਊਟੀ ਨਹੀਂ ਕਰਦੇ।
ਹੂੰ ਤੇ ਰਿਆਜ਼ ਦਾ ਕੀ ਸ਼ਡਿਊਲ ਰਹਿੰਦਾ, ਮਤਲਬ ਕੋਈ ਉਸਤਾਦ ਧਾਰਿਆ ਹੋਇਆ ਜਾਂ ਫਿਰ?
ਹਾਂਜੀ ਹਾਂਜੀ, ਹੈਗੇ ਨੇ ਉਸਤਾਦ, ਮੈਂ ਕਰਦਾ ਰਿਹਾ ਅਤੇ ਹੁਣ ਮਤਲਬ ਹੁਣ ਡੇਲੀ ਮਤਲਬ ਸੁਬਾਹ ਸ਼ਾਮ ਕਰਦੇ ਹਾਂ।
ਹੂੰ
ਜੋ ਜਦੋਂ ਹੁਣ ਕੁਛ ਕਰਨਾ ਤਾਂ ਫਿਰ ਉਹ ਤਰੀਕੇ ਨਾਲ ਕਰਨਾ ਹੀ ਪੈਂਦਾ।
ਹੂੰ ਹੂੰ ਤੇ ਬਾਈ ਸਟੇਜ ਸ਼ੋਅ ਮਿਲਣ ਲੱਗੇ, ਜਿਵੇਂ ਕਬੱਡੀ ਕੱਪ ਤੇ ਜਾਣਾ, ਕੋਈ ਸ਼ੋਅ ਕੋਈ ਕੋਈ ਬੁਲਾ ਲੈਂਦਾ?
ਹਾਂ ਹਾਂਜੀ ਮਤ ਪਹਿਲਾਂ ਹੈਗਾ ਸੀ ਵੀਰੇ, ਮਤਲਬ ਪਿਛਲੇ ਦੋ ਕੁ ਸਾਲ ਮੈਂ ਪਿਛਲੇ ਮਤਲਬ ਦੋ ਸ਼ੋਅ ਮੈਨੂੰ ਮਿਲੇ, ਦੋ ਸ਼ੋਅ ਲਗਾਏ ਨੇ।
ਹੂੰ ਹੂੰ
ਹੁਣ ਵੀ ਬਹੁਤ ਫੋਨ ਆ ਰਹੇ ਨੇ, ਮਤਲਬ ਹਾਲ ਗਾਣੇ ਨੇ ਸਾਡੇ ਬਹੁਤ ਹੀ ਜ਼ਿਆਦਾ ਸਾਨੂੰ ਮਤਲਬ ਫੋਨ ਆਏ ਨੇ, ਬਹੁਤ ਪਿਆਰ ਮਿਲਿਆ। ਮਤਲਬ ਇੰਨਾ ਕੁ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਤਲਬ ਪਿਆਰ ਦਿੱਤਾ ਸਾਨੂੰ।
ਤੇ ਬਈ ਸੁਣਨਾ ਕਿਹਨੂੰ ਪਸੰਦ ਕਰਦੇ ਹੋ? ਕਿਸੇ ਮਤਲਬ ਵੀ ਹੁੰਦਾ ਕਿ ਨਾ ਵੀ ਤੁਹਾਡਾ ਵੀ ਕੋਈ ਫੇਵਰਟ ਹੋਊਗਾ ਸਿੰਗਰ ਜਿਹਦੇ ਨੂੰ ਤੁਸੀਂ ਫੋਲੋ ਕਰਦੇ ਹੋ ਵੀ ਵਧੀਆ ਲੱਗਦਾ ਹੋਵੇ ਜਿਵੇਂ?
ਨਹੀਂ, ਜਿੱਦਾਂ ਅੱਜ ਦਾ ਅੱਜ ਦੀ ਜਿਹੜੇ ਅੱਜ ਦੀ ਉਹ ਉਹਦੇ ਵਿੱਚ ਮੈਂ ਸਭ ਤੋਂ ਵੱਧ ਮਤਲਬ ਫੋਲੋ ਮਤਲਬ ਰਣਜੀਤ ਬਾਵਾ ਜੀ ਨੂੰ ਕਰਦਾ ਅਤੇ ਉਹਨਾਂ ਦੀ ਜ਼ਿਆਦਾ ਗਾਣੇ ਸੁਣਦਾ ਅਤੇ ਉਹਨਾਂ ਵਾਂਗੂ ਰਹਿਣਾ ਪਸੰਦ ਕਰਦਾ, ਕਿਉਂਕਿ ਮੈਨੂੰ ਜੇ ਅੱਜ ਦੀ ਘੜੀ ਵਿੱਚ ਮਤਲਬ ਲੱਗਦਾ ਤਾਂ ਬਾਵਾ ਬਾਵੇ ਤੋਂ ਉੱਪਰ ਕੋਈ ਨਹੀਂ, ਜੋ ਲਾਈਵ ਸ਼ੋਅ ਨੇ ਉਹਨਾਂ ਦੇ ਤੁਸੀਂ ਸੁਣ ਕੇ ਰੌਂਗਟੇ ਖੜ੍ਹੇ ਹੁੰਦੇ ਆ, ਉਹਨਾਂ ਦੇ ਗਾਣੇ ਸੁਣ ਸੁਣਦੇ ਆ, ਮਤਲਬ ਵਧੀਆ ਲੱਗਦਾ ਵੀ ਚੰਗਾ ਚੰਗੇ ਸੁਣਨ ਵਾਲਿਆਂ ਨੂੰ ਅਜੇ ਵੀ ਲੋਕ ਹੈਗੇ ਨੇ।
ਹੂੰ ਹੂੰ ਹੂੰ
ਜੇ ਆਪਾਂ ਚੰਗਾ ਸੁਣਦੇ ਨਾ, ਚੰਗੇ ਮਤਲਬ ਉਹ ਹੈਗੇ ਨੇ ਤੋਂ ਗਾਣੇ ਹੋਰ ਵੀ ਆਉਂਦੇ ਆ, ਮਤਲਬ ਉਹਨਾਂ ਦੀ ਲਾਈਫ ਥੋੜ੍ਹੀ ਹੁੰਦੀ ਆ, ਪਰ ਜਿਹੜੇ ਚੰਗੇ ਗਾਣੇ ਨੇ ਉਹਨੂੰ ਚੰਗੇ ਨੂੰ ਸੁਣਦਾ ਅਗਲਾ ਹਰੇਕ। ਜੇ ਆਪਾਂ ਲੈ ਕੇ ਆਵਾਂਗੇ ਟਾਈਮ ਜ਼ਰੂਰ ਲੈ ਲੱਗ ਸਕਦਾ, ਪਰ ਐਵੇਂ ਆਉਂਦਾ ਜ਼ਰੂਰ ਟਾਈਮ।
ਤੇ ਉਹਨਾਂ ਦਾ ਕੋਈ ਗਾਣਾ ਕੋਈ ਗੁਣਗੁਣਾਉਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਦਾ ਇੱਕ ਗਾਣਾ ਹੈਗਾ, ਮੈਂ ਜਿਵੇਂ ਲਾਹੌਰ ਗਾਣਾ ਸੀ ਉਹਨਾਂ ਦਾ, ਉਸ ਨੂੰ ਤੁਹਾਨੂੰ ਦੋ ਬੋਲ ਸੁਣਾਉਂਦਾ।
ਹੂੰ ਹੂੰ ਬਿਲਕੁਲ ਆਉਣ ਦਿਓ।
ਹੋ ਅੱਜ ਵੇਖ ਨਾਨਕਾ ਆਣ ਕੇ ਤੂੰ ਅੰਮ੍ਰਿਤਸਰ ਦੇ ਪਾਕ, ਹਾਏ ਲਾਸਾਂ ਥੱਲੇ ਦਬ ਗਿਆ ਅੱਜ ਜਲਿਆਂ ਵਾਲਾ ਬਾਗ। ਹੋ ਸਭ ਰਹਿ ਗਈਆਂ ਰੋਟੀਆਂ ਤੇ ਚੁੱਲ੍ਹੇ ਰਹਿ ਗਿਆ ਸਾਗ। ਹੋ ਚਰਨ ਲਿਖਾਰੀ ਮੁੱਕ ਗਏ ਅੱਜ ਧੀਆਂ ਦੇ ਸੁਹਾਗ। ਹੋ ਛਿੜੀਆਂ ਕੌਮਾਂ ਦੇ ਵਿੱਚ ਜੰਗਾਂ, ਹੋ ਲਾਲੀ ਕਿਵੇਂ ਵਿਖਾਈ ਜੰਗਾਂ। ਟੁੱਟੀਆਂ ਲਾਵਾਂ ਵੇਲੇ ਬੰਗਾ ਹਾਏ, ਟੁੱਟੀਆਂ ਲਾਵਾਂ ਵੇਲੇ ਬੰਗਾ ਦਾਦੀ ਮਿੰਦਰ ਕੌਰ ਦੀਆਂ ਹਾਏ। ਮੈਨੂੰ ਫੇਰ ਦੁਬਾਰੇ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ।
ਕਿਆ ਬਾਤ ਹੈ ਬਾਈ, ਮਿਲਣ ਮਿਲਣ ਦਾ ਸਬੱਬ ਬਣਿਆ ਕਦੀ ਇਹਨਾਂ ਨਾਲ?
ਨਹੀਂ, ਮਿਲਣ ਦਾ ਸਬੱਬ ਇੱਕ ਵਾਰੀ ਬਣਿਆ ਸੀ, ਮਤਲਬ ਥੋੜ੍ਹੇ ਟਾਈਮ ਹੀ ਹੋਇਆ ਉਹਨਾਂ ਦਾ ਸ਼ੋਅ ਸੀ ਘਰਾਚੋਂ, ਅਤੇ ਅਸੀਂ ਮਤਲਬ ਸ਼ੋਅ 'ਤੇ ਗਏ ਤੇ ਜ਼ਰੂਰ, ਅਤੇ ਉੱਥੇ ਚਲੋ ਸਬੱਬ ਨਹੀਂ ਬਣਿਆ, ਥੋੜ੍ਹਾ ਤੁਹਾਨੂੰ ਪਤਾ ਹੀ ਆ ਹੁਣ, ਮਿਲਣਾ ਪਰ ਜ਼ਰੂਰ ਮਿਲਾਂਗੇ।
ਹੂੰ ਹੂੰ ਸਿੰਗਿੰਗ ਦੇ ਨਾਲ ਨਾਲ ਗੀਤਕਾਰੀ 'ਚ ਵੀ ਹੱਥ ਅਜਮਾਇਆ ਕਦੇ?
ਨਹੀਂ, ਗੀਤਕਾਰੀ 'ਚ ਅਜਮਾ ਰਿਹਾ ਹਜੇ ਹੌਲੀ ਹੌਲੀ ਮਤਲਬ।
ਕਿਉਂਕਿ ਅੱਜ ਕੱਲ੍ਹ ਹਰ ਇੱਕ ਪੰਜਾਬ ਦਾ ਜਿਹੜਾ ਪਹਿਲਾਂ ਗੀਤਕਾਰ ਹੁੰਦਾ, ਫਿਰ ਉਹ ਸਿੰਗਿੰਗ ਦੇ ਵਿੱਚ ਆਉਂਦਾ ਨਾਲ ਨਾਲ।
ਹਾਂਜੀ ਹਾਂਜੀ, ਮਤਲਬ ਅਜ਼ਮਾ ਰਿਹਾ ਹੌਲੀ ਹੌਲੀ, ਮਤਲਬ ਆਵਾਂਗੇ, ਮਤਲਬ ਆਪਣੇ ਆਪ ਵੀ ਮਤਲਬ ਕ- ਕੋਸ਼ਿਸ਼ ਤਾਂ ਕਰਦੇ ਹਾਂ ਵੀ ਕਰਾਂਗੇ ਵੀ, ਪਰ ਹਜੇ ਥੋੜ੍ਹਾ ਜਿਹਾ ਟਾਈਮ ਲੱਗੂਗਾ ਜੀ, ਹੌਲੀ ਹੌਲੀ ਕਰ ਰਹੇ।
ਹੂੰ ਹੂੰ ਕਿ ਕੀ ਤੋਂ ਲੈਂਦੇ ਹੋ ਫਿਰ ਇਸ ਇਹ ਯਾਰ ਦੋਸਤਾਂ ਦੀ ਹੁੰਦੇ ਨੇ ਜਾਂ ਫਿਰ
ਹਾਂਜੀ, ਯਾਰਾਂ ਦੋਸਤਾਂ ਦੀ ਨੇ ਜਿੰਨੇ ਵੀ ਗਾਣੇ ਨੇ ਹੈਗੇ ਨੇ, ਯਾਰ ਦੋਸਤ ਹੀ ਕਰ ਰਹੇ ਨੇ ਸਾਰੇ।
ਹੂੰ
ਕੋਈ ਆਪ ਅਟੈਚਮੈਂਟ ਆ, ਜਿਵੇਂ ਹੁਣ ਪਹਿਲਾਂ ਅਸੀਂ ਨੇ ਹਾਲ ਗਾਣਾ ਕਰਿਆ ਸੀ, ਉਹ ਅ, ਮੇਰਾ ਭਰਾ ਹੈਗਾ, ਉਹਦਾ ਨਾਮ ਜਗਰਾਜ ਔਲਖ, ਉਹਨੇ ਦਿੱਤਾ ਗਾਣਾ।
ਠੀਕ ਹੈ ਬਾਈ। ਹੂੰ
ਅਤੇ ਜਿਵੇਂ ਹੁਣ ਆਹ ਗਾਣਾ ਅਸੀਂ ਨੇ ਕਰਿਆ, ਇਹ ਜੱਸ ਮੁੰਡਾ ਉਹ ਉਹਨਾਂ ਤੋਂ ਲਿੱਤਾ, ਉਹਨਾਂ ਨੇ ਕਰਿਆ ਗਾਣਾ।
ਹੂੰ
ਬਹੁਤ ਮਤਲਬ ਐਵੇਂ ਹੀ ਅਪਰੋਚ ਕਰਦੇ ਰਹਿੰਦੇ, ਹੋਰ ਅੱਗੋਂ ਆਉਂਦੇ ਆ ਵੀ ਗਾਣੇ ਵੀ ਸਾਡਾ ਗਾਣਾ ਕਰ ਦਿਓ ਜੀ ਤੇ ਕਰੋ, ਉਸ ਤਰੀਕੇ ਨਾਲ ਬਸ ਅਸੀਂ ਕਰੀ ਜਾਂਦੇ ਹਾਂ। ਮਤਲਬ ਹੌਲੀ ਹੌਲੀ ਆਪ ਵੀ ਐਵੇਂ ਹੋਣਾ ਵੀ ਲਿਖਣਾ ਹੋਊਗਾ, ਕਿਉਂਕਿ ਅੱਜ ਕੱਲ੍ਹ ਜਿੰਨਾ ਚਿਰ ਆਪ ਨਹੀਂ ਕਰਦੇ ਤਾਂ ਕਹਾਣੀ ਪਾਸ ਨਹੀਂ ਹੁੰਦੀ।
ਕਿਹਦੇ ਮਿਊਜ਼ਿਕ ਵਿੱਚ ਗਾਉਣ ਦੀ ਇੱਛਾ ਵੀ ਕਦੇ ਮੈਂ ਇਹ ਬੰਦੇ ਦੇ ਮਿਊਜ਼ਿਕ 'ਚ ਗਾਵਾਂ, ਜਾਂ ਫਿਰ ਨਾਲ ਇਹ ਵੀ ਦੱਸਿਓ ਵੀ ਕਦੇ ਮੈਂ ਆਹ ਬੰਦੇ ਦਾ ਲਿਖਿਆ ਹੋਇਆ ਗੀਤ ਗਾਉਣਾ, ਰਾਈਟਰ ਦਾ ਮਨ ਦੇ ਵਿੱਚ ਹੁੰਦਾ ਵੀ ਜ਼ਿੰਦਗੀ 'ਚ?
ਨਹੀਂ, ਮੇਰਾ ਜਾ ਮਨ ਦੇ ਵਿੱਚ ਹੈਗਾ ਜੀ, ਹਾਂਜੀ, ਮੇਰਾ ਹੈਗਾ ਵੀ ਮੈਂ ਗਿੱਲ ਰੌਂਤਾ ਉਹਨਾਂ ਦਾ ਗਾਣਾ, ਹਾਂਜੀ ਹਾਂਜੀ, ਉਹਨਾਂ ਦਾ ਲਿਖਿਆ ਅਤੇ ਮਤਲਬ ਦੇਸੀ ਕਰੂ ਦੇ ਮਤਲਬ ਉਹਦੇ ਵਿੱਚ ਆਪਣਾ ਗਾਣਾ ਕਰਾਂ।
ਗਿੱਲ ਰੌਂਤਾ ਮਿਊਜ਼ਿਕ ਦੇ ਵਿੱਚ ਗਾਉਣਾ।
ਹਾਂਜੀ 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 ਹਾਂਜੀ। ਉਹ ਅਸੀਂ ਹੁਣ ਜਿਵੇਂ ਜਿੰਨੇ ਵੀ ਸਟੂਡੀਓ ਕਰੇ ਨੇ, ਅਸੀਂ ਨੇ ਗਾਣੇ ਕਰੇ ਨੇ ਜੀ, ਜਾਂ ਮੋਹਾਲੀ ਜਾਂ ਮਤਲਬ ਹੈਪੀ ਭਾਜੀ ਦੇ ਸਟੂਡੀਓ 'ਚ ਕੀਤੇ ਨੇ ਜੀ, ਸੰਗਰੂਰ ਕਰਦੇ ਰਹਿੰਦੇ ਹਾਂ।
ਹੂੰ ਹੂੰ ਤੇ ਬਾਈ ਸਿੰਗਿੰਗ ਦੇ ਨਾਲ ਨਾਲ ਹੋਰ ਕੀ ਸ਼ੌਂਕ ਆ? ਕੋਈ ਸਪੋਰਟਸ ਦਾ ਜਾਂ ਫਿਰ ਕੋਈ ਘੁੰਮਣ ਫਿਰਨ ਦਾ, ਕੀ ਹੋਰ ਵੀ ਸ਼ੌਂਕ, ਉਹ ਵੀ ਸ਼ੇਅਰ ਕਰੋ।
ਨਹੀਂ, ਗਾਉਣ ਦੇ ਨਾਲ ਨਾਲ ਮਤਲਬ ਮੈਨੂੰ ਥੋੜ੍ਹਾ ਘੁੰਮਣ ਦਾ ਹੈਗਾ ਸ਼ੌਂਕ, ਐਂ ਹੁੰਦਾ ਵੀ ਕਿਤੇ ਨਾ ਕਿਤੇ ਚੱਲੀਏ ਯਾਰਾਂ ਦੋਸਤਾਂ ਨਾਲ, ਵੀ ਘੁੰਮ ਕੇ ਆਈਏ ਕਿਤੇ ਨਾ ਕਿਤੇ ਦਾ, ਬਸ ਉਹ ਸ਼ੌਂਕ ਹੈ ਜ਼ਿਆਦਾ।
ਹੂੰ ਬਾਈ ਜਿੱਦਾਂ ਤੁਸੀਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਧਾਰਮਿਕ ਗਾਣਾ ਆਇਆ ਸੀ, ਵੀ ਸ਼ੇਅਰ ਮਤਲਬ ਵੀ ਕਰਦੇ ਨਹੀਂ ਹੈਗੇ ਲੋਕ, ਕਦੇ ਐਦਾਂ ਹੁੰਦਾ ਵੀ ਕੋਈ ਗਾਣਾ ਤੁਸੀਂ ਪੂਰੀ ਮਿਹਨਤ ਨਾਲ ਸਟਰਗਲ ਕੀਤਾ ਹੋਵੇ, ਮਤਲਬ ਕੱਢਿਆ ਹੋਵੇ ਗਾਣਾ, ਪੂਰਾ ਜ਼ੋਰ ਲੱਗਿਆ ਹੋਵੇ ਤੁਹਾਡਾ, ਮਿਹਨਤ ਲੱਗੀ ਹੋਵੇ ਤੇ ਉਹ ਗਾਣੇ ਨੂੰ ਸਕਸੈਸ ਨਾ ਮਿਲੀ ਹੋਵੇ, ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦਾ ਵੀ ਨਹੀਂ ਯਾਰ ਪਿੱਛੇ ਮੁੜਿਆ ਜਾਵੇ, ਜਾਂ ਫਿਰ ਕੋਈ ਹੋਰ ਮੋਟੀਵੇਸ਼ਨ ਆਉਂਦੀ ਹੈ ਵੀ ਨਹੀਂ ਜੇ ਇਹ ਨਹੀਂ ਚੱਲਿਆ ਤਾਂ ਇਦੋਂ ਦੁੱਗਣਾ ਕਰਕੇ ਦਿਖਾ।
ਵੀ ਮੈਂ ਪਿਛਲੇ ਸਾਲ ਜਿਹੜਾ ਗਾਣਾ ਕਰਿਆ ਸੀ ਨਾ, ਮੈਂ ਉਸ ਟਾਈਮ ਹੀ ਕਿਹਾ ਸੀ, ਮੈਂ ਕਿਹਾ ਵੀ ਯਾਰ ਅਗਲੇ ਸਾਲ ਨਾ, ਮੈਂ ਕਿਹਾ ਇੱਦੋਂ ਵੀ ਵਧੀਆ ਗਾਣਾ ਬਣਾ ਕੇ ਲਿਆਉਣਾ ਆਪਾਂ।
ਹੂੰ ਹੂੰ
ਅਤੇ ਵੀ ਮੈਂ ਕਿਹਾ ਬਹੁਤ ਵਧੀਆ ਮਤਲਬ ਤਰੀਕੇ ਨਾਲ ਗਾਣਾ ਕਰਾਂਗੇ, ਵੀ ਮਤਲਬ ਥੋੜ੍ਹੀ ਮੈਨੂੰ ਕਮੀ ਲੱਗੀ ਪਿਛਲੇ ਸਾਲ, ਮੈਂ ਕਿਹਾ ਵੀ ਚੱਲ ਇੱਦੋਂ ਆਪਾਂ ਬਹੁਤ ਉੱਚਾ ਵਧੀਆ ਘੈਂਟ ਗਾਣਾ ਕਰਾਂਗੇ।
ਹੂੰ
ਅਤੇ ਮੈਂ ਨਾ ਮੈਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਮਤਲਬ ਤਿਆਰੀ ਕਰ ਰਿਹਾ ਸੀ ਇਹੀ, ਮਤਲਬ ਆਹ ਜਿਹੜਾ ਆਪਣਾ ਬਾਬਾ ਜੀ ਸਪਤ ਆਇਆ ਗਾਣਾ ਆਇਆ, ਇਹਦੀ ਮੈਂ ਪੂਰੀ ਤਿਆਰੀ ਕਰ ਰਿਹਾ ਸੀ। ਮਤਲਬ ਮੈਂ ਗਾਣੇ ਬਹੁਤ ਨੂੰ ਕਿਹਾ, ਮੈਂ ਕਿਹਾ ਵੀ ਇੱਦਾਂ ਇੱਦਾਂ ਦਾ ਗਾਣਾ ਇੱਦਾਂ ਦਾ ਚਾਹੀਦਾ ਮੈਨੂੰ, ਇੱਦਾਂ ਚਾਹੀਦਾ। ਅਤੇ ਤੁਸੀਂ ਇਹ ਗਾਣਾ ਮੇਰੇ ਲਵੇ ਇੱਕ ਦੋ ਦਿਨ ਦੋ ਦਿਨ ਪਹਿਲਾਂ ਆਇਆ, ਜਿੱਦੇ ਮੈਂ ਮਤਲਬ ਰਿਕਾਰਡ ਕਰਨ ਤੋਂ ਪਹਿਲਾਂ। ਅਤੇ ਮੈਂ ਜਿੰਨੇ ਕੰਪਨੀ ਨਾਲ ਮੇਰੀ ਡੀਲ ਚੱਲਦੀ ਸੀ, ਉਹ ਕਹਿੰਦੇ ਵੀ ਆਪਾਂ ਗਾਣਾ ਪੰਦਰਾਂ ਨੂੰ ਰਿਲੀਜ਼ ਕਰਨਾ।
ਹੂੰ
ਅਤੇ ਅਸੀਂ ਕਿਹਾ ਵੀ ਪੰਦਰਾਂ ਨੂੰ ਯਾਰ ਕਿਵੇਂ, ਵੀ ਇੰਨੀ ਜਲਦੀ ਨਹੀਂ ਹੋਣਾ। ਅਤੇ ਮੈਂ ਨਾ, ਤੁਸੀਂ ਵਿਸ਼ਵਾਸ ਕਰੋਗੇ, ਅਸੀਂ ਨੇ ਮਤਲਬ ਦੋ ਕੁ ਵਜੇ ਜਿਵੇਂ ਅਸੀਂ ਬਹਿ ਗਏ ਅਸੀਂ, ਮਤਲਬ ਰਾਤ ਨੂੰ ਸਾਰੀ ਰਾਤ ਦੇ ਵਿੱਚ ਮਤਲਬ ਗਾਣਾ ਅਸੀਂ ਨੇ ਡਬ ਕਰਿਆ, ਡਬ ਕਰਕੇ ਰਿਕਾਰਡਿੰਗ ਕਰਕੇ ਫਾਈਨਲ ਤਿਆਰ ਕਰ ਲਿਆ ਸੀ ਸਵੇਰੇ ਛੇ ਵਜੇ ਤੱਕ।
ਹੂੰ
ਸਾਰੀ ਰਾਤ ਨਹੀਂ ਸੋਏ ਅਸੀਂ। ਤੇ ਉਸ ਤੋਂ ਬਾਅਦ ਦੂਏ ਦਿਨ ਅਸੀਂ ਨੇ ਫੇਰ ਮਤਲਬ ਉਹ 'ਤੇ ਗਾਣੇ 'ਤੇ ਕੰਮ ਕਰਿਆ, ਵਰਕ ਕਰਿਆ ਤੇ ਗਾਣਾ ਬਹੁਤ ਸੋਹਣਾ ਬਣ ਕੇ ਨਿਕਲ ਕੇ ਆ ਗਿਆ। ਤੇ ਚਲੋ ਮੈਨੂੰ ਐ ਸੀ ਵੀ ਆਸ ਸੀ ਵੀ ਮੈਂ ਕਿਹਾ ਗਾਣਾ ਯਾਰ ਬਹੁਤ ਵਧੀਆ ਬਣ ਗਿਆ, ਮੈਂ ਕਿਹਾ ਵੀ ਬਹੁਤ ਵਧੀਆ ਰਿਸਪੌਂਸ ਆਊ ਮਿਲੂਗਾ।
ਹੂੰ
ਤੇ ਤੁਸੀਂ ਯਕੀਨ ਮੰਨੋਗੇ, ਮਤਲਬ ਹੁਣ ਤੱਕ ਦੀਆਂ ਮਤਲਬ ਜੇ ਆਪਾਂ ਦੇਖਿਆ ਜਾਵੇ ਦਸ ਪੰਦਰਾਂ ਰੀਲਾਂ ਮਸਾਂ ਬਣੀਆਂ ਹੋਣੀਆਂ, ਕਿਸੇ ਨੇ ਬਣਾਈਆਂ ਹੋਣੀਆਂ। ਵੀ ਉਦੋਂ ਮਨ ਟੁੱਟਦਾ ਗਾ ਵੀ ਜਦੋਂ ਯਾਰ ਆਪਾਂ ਇੰਨਾ ਵਧੀਆ ਕੰਟੈਂਟ ਆਪਾਂ ਕਰਕੇ ਵੀ ਫਿਰ ਵੀ ਕੋਈ ਐ ਨਾ ਮਿਲੇ ਵੀ ਯਾਰ ਵੀ ਆਹ।
ਫੇਰ ਫਿਰ ਯਾਦ ਆਉਂਦਾ ਵੀ ਕਿਉਂ ਨਾ ਆਪਾਂ ਵੀ ਹੋਰਾਂ ਵਾਂਗ ਕੰਟਰੋਵਰਸੀ ਪੈਦਾ ਕਰੀਏ।
ਹਾਂ ਹਾਂ, ਮੈਂ ਮੇਰੇ ਮਾਇੰਡ 'ਚ ਆਏ, ਮੈਂ ਕਿਹਾ ਯਾਰ ਇਹਨੂੰ ਚੰਗਾ ਤਾਂ ਫਿਰ ਆਪਾਂ ਨੂੰ ਚੰਗਾ ਗਾਉਣਾ ਤਾਂ ਬੰਦ ਕਰਨਾ ਵਧੀਆ ਹੈ ਨਾ। ਵੀ ਜਿਵੇਂ ਹੁਣ ਸੁਣਦੇ ਆ ਹੋਰ ਆਹ ਹੁਣ ਤੁਸੀਂ ਬਾਹਲੇ ਦੂਰ ਨਾ ਜਾਓ, ਹੁਣ ਆਹ ਸੀ ਸੀਤੋ ਵਾਲਾ ਸੀ,
ਹੂੰ
ਕੀ ਉਹ ਗਾਉਂਦਾ ਸੀ, ਕੀ ਕਰਦਾ ਸੀ, ਲੋਕ ਉਹਨੇ ਚੱਕ ਚੱਕ ਬਸ ਚੱਕ ਕੇ ਚਲੋ ਜੀ ਪਾਤੀ ਵੀਡੀਓ, ਚਲੋ ਬਾਅਦ ਲੋਕਾਂ ਨੂੰ ਬੋਲਿਆ ਵਾਂਗੂ ਸਿਰੇ ਚੜਾਇਆ।
ਹੂੰ
ਕੋਈ ਕਿਸੇ ਨੂੰ ਸਪੋਰਟ ਕਰਨੀ ਆ, ਚੰਗੇ ਬੰਦੇ ਨੂੰ ਤਾਂ ਕਰੋ ਸਪੋਰਟ, ਵਧੀਆ ਸੁਣੋ ਤਾਂ ਸਹੀ, ਜੇ ਕੋਈ ਕਮੀ ਆ ਉਹਨੂੰ ਦੱਸੋ, ਪੂਰੀ ਕਰਾਂਗੇ।
ਵਧੀਆ ਨੂੰ ਸੁਣਨਾ ਚਾਹੀਦਾ, ਸੁਰੀਲੇ ਬੰਦੇ ਨੂੰ ਤਾਂ। ਹੂੰ ਬਿਲਕੁਲ।
ਹੁਣ ਇੱਕ ਤਾਂ ਮਤਲਬ ਫਾਈਨੈਂਸ਼ੀਅਲ ਵੀ ਆਪ ਕਰ ਰਹੇ ਹਾਂ ਸਾਰਾ ਕੁਛ। ਤੁਸੀਂ ਯਕੀਨ ਨਹੀਂ ਕਰਨਾ, ਹੁਣ ਤੱਕ ਘੱਟੋ ਘੱਟ ਮੈਨੇ ਆਪਣੇ ਗਾਣੇ 'ਤੇ ਦਸ ਲੱਖ ਰੁਪਏ ਵਾਂਗੂ ਲਾ ਦਿੱਤਾ।
ਹੂੰ
ਤੁਸੀਂ ਯਕੀਨ ਕਰੋ, ਮੈਂ ਇੱਕ ਰੁਪਈਆ ਵੀ ਹੁਣ ਤੱਕ ਅੱਜ ਤੱਕ ਮੈਨੂੰ ਕੋਈ ਇਨਕਮ ਕੁਛ ਨਹੀਂ, ਫਿਰ ਵੀ ਮੈਂ ਇੰਨੇ ਉਹਦੇ ਨਾਲ ਵੀ ਨਹੀਂ ਯਾਰ, ਕਦੇ ਦਾ ਕਦੇ ਦਾ ਮਹਾਰਾਜ ਸੁਣੂ, ਕਦੇ ਤਾਂ ਸੁਣੂਗੀ।
ਹੂੰ
ਕਹਿੰਦੇ ਹੁੰਦੇ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ।
ਹੂੰ
ਆਪਾਂ ਐਂ ਵੀ ਲੱਗੇ ਹੋਏ ਆ ਵੀ ਮੇਰਾ ਇੱਕ ਸ਼ੌਂਕ ਵੀ ਆ ਤੇ ਇੱਕ ਹੁਣ ਤਾਂ ਮਤਲਬ ਪ੍ਰੋਫੈਸ਼ਨ ਹੀ ਬਣ ਗਿਆ ਵੀ ਕਰਨਾ ਹੀ ਕਰਨਾ ਕੁਛ ਨਾ ਕੁਛ। ਬਹੁਤ ਲੱਤਾਂ ਖਿੱਚਦੇ ਆ, ਬਹੁਤ ਕਹਿੰਦੇ ਐਵੇਂ ਆ ਵਾ ਤੋ ਜੇ ਕਿਤੇ ਜਾਂਦੇ ਆਉਣੇ, ਹੁਣ ਤੁਹਾਨੂੰ ਪਤਾ ਵੀ ਗੱਡੀ 'ਚ ਵੀ ਜਾਣਾ ਪੈਂਦਾ ਕਿਧਰੇ ਪਾਸੇ, ਉਹੋ ਜਿਹਾ ਹੁਣ ਜਿਹੋ ਜਿਹਾ ਮਿਲਣਾ ਵਰਤਣਾ ਉਹੋ ਜਿਹਾ ਰੱਖਣਾ ਵੀ ਪੈਂਦਾ ਨਾ।
ਹੂੰ
ਤੇ ਮਿਲਦੇ ਆ ਤੇ ਐਂ ਟੌਂਟ ਮਾਰਦੇ ਵੀ ਇੱਦਾਂ ਇੱਦਾਂ, ਤੇ ਸੁਣਦੇ ਆ ਫਿਰ ਵੀ ਇੱਕ ਕੰਨ ਸੁਣਦੇ ਆ, ਦੂਜੇ ਕੱਢ ਦਿੰਦੇ ਆ ਵੀ ਚੱਲ ਕੋਈ ਨਾ ਭਾਈ ਬੋਲ ਪਾ।
ਹੂੰ
ਇਹ ਗੱਲਾਂ ਨੂੰ ਸੁਣ ਕੇ ਮਨ ਕਦੇ ਕਦੇ ਟੁੱਟਦਾ ਵੀ ਬਹੁਤ ਆ ਵੀ ਜਿੰਨਾ ਨਾਲ ਆ ਜਿਹੜੇ ਫੇਸ 'ਤੇ ਤਾਂ ਕਹਿੰਦੇ ਆ ਯਾਰ ਵੀ ਉਹ ਸਾਡਾ ਭਰਾ ਐਵੇਂ ਹੋ ਜਾਏ, ਪਿੱਠ ਪਿੱਛੇ ਥੋੜ੍ਹੀ ਘੁੰਮ ਘੁੰਮਣ ਨਹੀਂ ਦਿੰਦੇ, ਨਾਲ ਦੀ ਨਾਲ ਗਾਲਾਂ ਜਾਂ ਕੁਛ ਕੁਛ।
ਪਿੱਠ ਪਿੱਛੇ ਹੋਰ ਆ।
ਤੁਸੀਂ ਐਂ ਲਾ ਲਓ ਜਿਹੜੇ ਨਾਲ ਰਹਿੰਦੇ ਸੀ ਜਮੀ ਪਿੰਡ ਦੇ ਵੀ ਕਈ ਯਾਰ ਦੋਸਤ ਹੋਰ ਵੀ ਨੇ ਮਤਲਬ ਆਲੇ ਦੁਆਲੇ ਜਿਹੜੇ ਨਾਲ ਪੂਰੇ ਐਂ ਨੇ ਵੀ ਹਾਂ ਯਾਰ ਵੀ ਤੇਰੇ ਅਸੀਂ, ਉਹ ਉਹ ਵੀ ਨਹੀਂ ਗਾਣਾ ਸ਼ੇਅਰ ਕਰਦੇ।
ਹੂੰ
ਤੁਸੀਂ ਦੱਸੋ ਫਿਰ ਕਰਾਂ ਕੀ, ਕਿਹਨੂੰ ਕਹੀਏ? ਕਿਸੇ ਬੰਦੇ ਤੋਂ ਅੱਜ ਤੱਕ ਭੱਜੇ ਨਹੀਂ ਹੈਗੇ ਕਦੇ, ਕਿਸੇ ਬੰਦੇ ਤੋਂ ਐ ਨਹੀਂ ਕਿਹਾ, ਜਿਹੜੀ ਕਹਿ ਤਾ ਵੀ ਆਹ ਕੰਮ ਕਰਨੀ ਆ ਤਾਂ ਕਰਨੀ ਆ।
ਚਲੋ ਚਲੋ ਮਿਹਨਤ ਕਰਦੇ ਰਹੋ।
ਮਿਹਨਤ ਅਸੀਂ ਮੈਂ ਤਾਂ ਬਸ ਆਪਣੀ ਮਿਹਨਤ, ਹਾਂ ਜਦੋਂ ਕੋਈ ਵੀ ਇਹੋ ਜਿਹਾ ਹੁੰਦਾ ਪਰਸਨ, ਹਾਂ ਵੀ ਯਾਰ ਵੀ ਅਸੀਂ ਇਹਦੀ ਸਪੋਰਟ ਕਰੀਏ ਯਾਰ, ਜੇ ਕਰਨ ਤੇ ਆਉਣ ਆਪਣੇ ਜਿੰਨੇ ਫੋਨ ਦੇ ਵਿੱਚ ਨੰਬਰ ਨੇ ਆਪਾਂ ਨੂੰ ਉਨੇ ਕੁ ਬੰਦੇ ਕਾਮਯਾਬ ਕਰ ਸਕਦੇ ਜੇ ਅਸਲ ਵਿੱਚ ਆਪਾਂ ਨੇ ਹੋਣਾ ਹੋਵੇ।
ਹੂੰ
ਮਤਲਬ ਲੋਕ ਹੋਰਾਂ ਦੇ ਚੱਕ ਚੱਕ ਪਾਏ ਨਾ, ਐਂ ਕਰੋ, ਉਹਦਾ ਕੀ ਫਾਇਦਾ। ਤਾਂ ਹੀ ਮਨ ਟੁੱਟਦਾ ਅੱਗੇ ਵੀ ਯਾਰ ਵਧੀਆ ਕੰਮ ਕਰਦੇ ਹੁੰਦਾ, ਫਿਰ ਐਂ ਹੁੰਦਾ ਵੀ ਸਾਡੇ ਯਾਰ ਆਪਾਂ ਵੀ ਲੋਕਾਂ ਨੂੰ ਜਿਵੇਂ ਚੱਲਦਾ ਗੱਲ।
ਬਿਲਕੁਲ। ਕੋਈ ਨਾ, ਪਤਾ ਕੀ ਹੈ, ਜੇ ਬੰਦੇ 'ਚ ਟੈਲੈਂਟ ਹੋਵੇ ਫਿਰ ਜਿੰਨੀਆਂ ਮਰਜ਼ੀ ਰੁਕਾਵਟਾਂ ਆ ਜਾਣ, ਬੰਦਾ ਸਕਸੈਸ ਤਾਂ ਮਿਲਦੀ ਓ ਮਿਲਦੀ।
ਹਾਂਜੀ, ਆਪਾਂ ਦੇਖੋ ਆਪਾਂ ਤਾਂ ਇੱਕ ਸਹੁੰ ਹੀ ਖਾਧੀ ਹੋਈ ਆ ਵੀ ਹੁਣ ਤਾਂ ਜਿਹੜਾ ਕੁਛ ਹੈਗਾ ਕਰਨਾ ਹੀ ਕਰਨਾ, ਵੀ ਚਾਹੇ ਕੁੱਲੀ 'ਚ ਕੱਖ ਨਾ ਰਹੇ।
ਹੂੰ
ਪਰ ਐਂ ਵੀ ਕਰਕੇ ਦਿਖਾਉਣਾ। ਉਹ ਐਂ ਵੀ ਲਾਣੇਦਾਰ ਨੂੰ ਇੱਕ ਦਿਨ ਇੱਕ ਐਂ ਕਹਿਣਾ ਵੀ ਹਾਂ ਯਾਰ, ਵੀ ਕਹਿਣ ਜੋਗੇ ਹੋ ਜਾਣ ਵੀ ਹਾਂ ਵੀ ਇਹਦਾ ਮੁੰਡਾ ਵੀ ਆਹ ਉਹਦਾ ਮੁੰਡਾ ਜਾਂਦਾ, ਬਸ ਉਹ ਆ ਵੀ ਬਾਪੂ ਦਾ ਨਾਂ ਉੱਚਾ ਕਰਨਾ।
ਹੂੰ
ਅੱਜ ਵੀ ਕੀਤਾ ਹੋਇਆ, ਮਤਲਬ ਐ ਨਹੀਂ ਹੈਗਾ ਵੀ ਨਹੀਂ ਕਰਿਆ ਹੋਇਆ। ਆਪਦੇ ਵਧੀਆ ਉਹਦੇ ਨਾਲ ਰਹਿੰਦੇ, ਮਾਂ ਪਿਓ ਦੀ ਇੱਜ਼ਤ ਕਰਦੇ, ਬਾਕੀ ਜਿਹੜੇ ਹੋਰ ਨੇ ਉਹਨਾਂ ਰਿਸਪੈਕਟ ਕਰਦੇ ਆ, ਵਧੀਆ।
ਮੰਮੀ ਡੈਡੀ ਪ੍ਰਾਊਡ ਕਰ ਫੀਲ ਕਰਦੇ ਨੇ?
ਬਹੁਤ ਕਰਦੇ ਜੀ, ਬਹੁਤ ਕਰਦੇ। ਉਹਨਾਂ ਨੂੰ ਐਂ ਹੁੰਦਾ ਵੀ ਯਾਰ ਕੁਛ ਕਰ ਰਿਹਾ, ਉਹਨਾਂ ਨੂੰ ਐਂ ਪਤਾ ਵੀ ਅੱਜ ਤੱਕ ਉਹਨਾਂ ਨੂੰ ਉਹਨਾਂ ਨੇ ਮੈਂ ਇੱਦਾਂ ਦਾ ਸੰਸਕਾਰ ਦਿੱਤੇ ਨੇ ਵੀ ਆਪਾਂ ਕਦੇ ਕਿਸੇ ਦਾ ਮਾੜਾ ਨਹੀਂ ਸੋਚਿਆ।
ਹੂੰ
ਮੇਰੇ ਫਾਦਰ ਸਾਹਿਬ ਦੀ ਵੀ ਇੱਕ ਇਹੀ ਉਹ ਆ, ਉਹ ਵੀ ਅੱਜ ਤੱਕ ਜੇ ਕਿਸੇ ਨਾਲ ਵੀ ਐ ਨੇ ਖੜਦੇ ਨੇ ਹਰੇਕ ਬੰਦਾ, ਜਿੰਨਾ ਜਦੋਂ ਔਖੇ ਟਾਈਮ ਖੜਦੇ ਹੀ ਖੜਦੇ ਨੇ, ਹਜੇ ਖੁਸ਼ੀ 'ਚ ਭਾਵੇਂ ਨਾ ਜਾਣ, ਪਰ ਜੇ ਕਿਸੇ ਦੇ ਕੋਈ ਮਾੜਾ ਮਤਲਬ ਤਕਲੀਫ ਆ ਜਾਂ ਹੋਰ ਆ, ਉਹਨਾਂ ਨੇ ਖੜਨਾ ਹੀ ਖੜਨਾ। ਉਹ ਇੱਦਾਂ ਦੀ ਇੱਦੀ ਇਹੀ ਹੋਬੀ ਹੈਬਿਟ ਮੇਰੇ 'ਚ ਆ ਵੀ ਜੇ ਕੋਈ ਮੇਰਾ ਯਾਰ ਦੋਸਤ ਮੈਨੂੰ ਅੱਧੀ ਰਾਤ ਨੂੰ ਅੱਜ ਵੀ ਫੋਨ ਕਰ ਦਿੰਦਾ, ਮੈਂ ਖੜਿਆ ਵੀ। ਮੇਰੇ ਯਾਰ ਦੋਸਤ ਹੈਗੇ ਨੇ ਬਹੁਤ ਜਿਹੜੇ ਮੈਨੂੰ ਉਹਨਾਂ ਨੂੰ ਪਤਾ ਹੈਗਾ ਵੀ ਸਾਡੇ ਲਈ ਖੜਾ ਖੜਦਾ ਰਹਿੰਦੇ ਆਪਾਂ, ਕਿਤੇ ਭੱਜਦੇ ਨਹੀਂ।
ਹੂੰ
ਮੈਨੂੰ ਇੱਦਾਂ ਦੀ ਹੈ ਵੀ ਕੋਈ ਇੱਦਾਂ ਦਾ ਯਾਰ ਦੋਸਤ ਮਿਲੇ ਵੀ ਹਾਂ ਯਾਰ ਵੀ ਕਹੇ ਵੀ ਮੈਂ ਇਹਦੇ ਲਈ ਹੋਇਆ। ਹੁਣ ਆਪਾਂ ਹੁੰਦੀਆਂ ਨੇ ਮਜਬੂਰੀਆਂ, ਚਲ ਐ ਨਹੀਂ ਹੈਗਾ ਵੀ ਨਹੀਂ ਹੁੰਦੀ ਮਜਬੂਰੀ, ਹਰੇਕ ਬੰਦੇ ਨਾਲ ਆਪਾਂ ਨੂੰ ਉੱਠਣਾ ਖੜਨਾ ਨਹੀਂ ਵੀ ਟਾਈਮ ਵੀ ਹੁੰਦਾ ਕੋਈ, ਪਰ ਫਿਰ ਵੀ ਯਾਰ ਕੋਈ ਇੱਦਾਂ ਦਾ ਹੋਵੇ ਹਾਂ ਯਾਰ ਵੀ ਅੱਧੇ ਬੋਲ ਹਾਕ ਮਾਰੇ ਵੀ ਉਹਦੀ।
ਚਲੋ ਬਾਈ, ਅਹ ਤੁਸੀਂ ਸਾਡੇ ਨਾਲ ਜੁੜੇ ਤੇ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕੀਤੀਆਂ, ਆਪਦੇ Song share ਕੀਤੇ, ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੇ ਆਪਣੇ ਮਾਂ-ਬਾਪ ਦੇ ਨਾਲ ਨਾਲ ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰੋ, ਉਹ ਤੁਹਾਡੇ ਨਾਲ ਜਾਣੇ ਜਾਣ।
ਹਾਂਜੀ ਹਾਂਜੀ, ਨਾ ਸ਼ੁਕਰੀਆ ਜੀ ਤੁਹਾਡਾ ਬਹੁਤ। ਸਹੀ ਗੱਲ।
ਤੇ ਟਾਈਮ ਦਿੱਤਾ ਬਾਈ, ਟਾਈਮ ਕੱਢਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਜਾਂਦੇ ਜਾਂਦੇ ਅ, ਤੁਹਾਡੇ ਤੋਂ ਇੱਕ ਅ, ਮਨਪਸੰਦ ਤੁਹਾਡਾ ਇੱਕ ਗਾਣਾ, ਤੁਹਾਡਾ ਇੱਕ ਹੋਰ, ਉਹਦੇ ਨਾਲ ਸਮਾਪਤੀ ਕਰਾਂਗੇ।
ਚਲੋ ਨਾ ਜੀ, ਇੱਕ ਉਹਨੂੰ ਗਾਣਾ ਸੁਣਾ ਦਿੰਦੇ ਹਾਂ ਹੋਰ। ਇੱਕ ਮੈਂ ਜ਼ਿਆਦਾਤਰ ਮੈਂ ਮਾਣਕ ਸਾਹਿਬ ਜਾਂ ਚਮਕੀਲਾ ਜੀ ਨੂੰ ਮਤਲਬ ਜਾਂ ਉਹਨਾਂ ਨੂੰ ਵੀ ਸੁਣਦਾ ਰਹਿੰਦਾ, ਮਤਲਬ ਪੁਰਾਣੇ ਮੈਂ ਹੁਣ ਤੱਕ ਮਤਲਬ ਉਹਨਾਂ ਦੇ ਗਾਣੇ ਗਾਇਆ, ਤੇ ਮੈਂ ਤੁਹਾਨੂੰ ਉਹਨਾਂ ਦਾ ਗਾਣਾ ਸੁਣਾਉਣਾ।
ਹੋਣ ਦੋ ਵੀਰੇ।
ਹੋ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਉਹ ਆਂਢ ਤੇ ਗਵਾਂਢ ਚ ਕਦੇ ਨਾ ਲੜੀਏ, ਉਹ ਬੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਹੋ ਨਿੰਦਿਆ ਨਾ ਚੁਗਲੀ ਕਿਸੇ ਦੀ ਕਰੀਏ, ਆ ਪੁੱਛੇ ਬਿਨਾ ਪੌੜੀ ਨਾ ਬਗਾਨੀ ਚੜੀਏ। ਆ ਨਿੰਦਿਆ ਨਾ ਚੁਗਲੀ ਕਿਸੇ ਦੀ ਕਰੀਏ, ਪੁੱਛੇ ਬਿਨਾ ਪੌੜੀ ਨਾ ਬਗਾਨੀ ਚੜੀਏ। ਐਵੇਂ ਨੀ ਲਾਰੇ ਦੀ ਤਾਈ ਬਣ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਬਹੁਤ ਵਧੀਆ ਬਾਈ, ਟਾਈਮ ਦਿੱਤਾ ਉਹਦੇ ਲਈ ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਦੋਸਤੋ, ਜੇ ਪੋਡਕਾਸਟ ਵਧੀਆ ਲੱਗਦਾ ਤੁਹਾਨੂੰ ਤਾਂ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਐਦਾਂ ਹੀ ਹੋਰ ਨਵੇਂ ਕਲਾਕਾਰਾਂ ਨੂੰ ਤੇ ਹੋਰ ਟੈਲੈਂਟਡ ਬੰਦਿਆਂ ਨੂੰ ਲੈ ਕੇ ਤੁਹਾਡੇ ਸਨਮੁਖ ਹੁੰਦੇ ਰਹਾਂਗੇ। ਸਤਿ ਸ਼੍ਰੀ ਅਕਾਲ।